ਵੋਟਾਂ ਦੀ ਡੇਟ ਨੇੜੇ ਆ ਰਹੀ ਹੈ ਤੇ ਮੈਂ ਕਹਿੰਦਾ ਜੀ ਉਮੀਦਵਾਰਾਂ ਦਾ ਤਾਪਮਾਨ ਵੀ ਵਧੀ ਜਾ ਰਿਹਾ।
ਦੇਖਣਯੋਗ ਇਹ ਰਹੇਗਾ ਕਿ ਇਸ ਵਾਰ ਵੀ ਕਿਧਰੇ ਫਿਰੋਜ਼ਪੁਰ ਵਾਲਾ ਕੰਮ ਤਾਂ ਨਹੀਂ ਹੁੰਦਾ।
ਸੁਣਨ ਦੇ ਵਿੱਚ ਇਹ ਆਇਆ ਕਿ ਕਿਸਾਨਾਂ ਲਈ ਆਖਿਰਕਾਰ ਵੱਡੇ ਐਲਾਨ ਪ੍ਰਧਾਨ ਮੰਤਰੀ ਕਰਕੇ ਜਾਣਗੇ।
ਮਤਲਬ ਜੇ ਪ੍ਰਧਾਨ ਮੰਤਰੀ ਵੈਸਟ ਬੰਗਾਲ ਵਿੱਚ ਜਾ ਕੇ, ਕਲਕੱਤੇ ਜਾ ਕੇ ਰੈਲੀ ਕਰਨਗੇ ਤੇ ਉੱਥੇ ਵੀ ਗੁਜਰਾਤ ਪੁਲਿਸ ਹੁਣ ਨਾਲ ਜਾਏਗੀ, ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰ ਹੈਗੀ ਹੈ।
ਕਿਹੜਾ ਸੰਵਿਧਾਨ ਇਹ ਕਹਿੰਦਾ ਸੀਗਾ ਕਿ ਤੁਸੀਂ ਸਾਡੇ ਰਾਹ ਦੇ ਵਿੱਚ ਸਾਨੂੰ ਰਾਜਧਾਨੀ ਜਾਣ ਤੋਂ ਰੋਕੋ? ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸੁਖਬੀਰ ਬਾਦਲ, ਉਹਨਾਂ ਨੇ ਰੈਲੀ ਦੇ ਵਿੱਚ ਚੇਤੇ ਕਰਾਇਆ। ਉਹ ਕਹਿੰਦੇ 1 ਜੂਨ ਨੂੰ ਵੋਟਾਂ ਨੇ, 1 ਜੂਨ ਭੁੱਲ ਨਾ ਜਾਇਓ।
ਅਕਾਲੀ ਦਲ ਨੇ ਸੈਂਟੀਮੈਂਟਸ ਛੇੜ ਦਿੱਤੇ ਦੁਬਾਰਾ ਸੈਂਟੀਮੈਂਟਸ ਛੇੜ ਦਿੱਤੇ।
ਜੀ,
ਇਹ ਜ਼ਖਮ ਨੂੰ ਭਰਨ ਨਹੀਂ ਦਿੰਦੇ, ਜ਼ਖਮ ਕੁਰੇਦਦੇ ਨੇ। ਉਸ ਟਾਈਮ ਦੇ ਉਜੜੇ ਲੋਕਾਂ ਨੂੰ ਅਕਾਲੀ ਦਲ ਨੇ ਕਿੰਨਿਆਂ ਨੂੰ ਵਸਾਇਆ ਤੇ ਕਿੰਨਿਆਂ ਨੂੰ ਜ਼ਮੀਨ ਤੇ ਜਾਇਦਾਦ ਦਿੱਤੀ।
ਉਹ ਸਮੇਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਦਹਿਸ਼ਤ ਵਾਲਾ ਮਾਹੌਲ ਸੀ।
ਬਿਲਕੁਲ ਜੀ।
ਔਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਨੌਜਵਾਨੀ ਨੇ, ਪੰਜਾਬ ਦੀਆਂ ਨਸਲਾਂ ਨੇ ਬਹੁਤ ਕੁਝ ਵੇਖਿਆ।
ਬਾਬਾ ਰਾਮ ਰਹੀਮ ਨੂੰ ਮਾਫੀ ਅਕਾਲੀ ਸਰਕਾਰ ਵਿੱਚ ਹੋਈ, ਬੇਅਦਬੀਆਂ ਅਕਾਲੀ ਸਰਕਾਰ ਵਿੱਚ ਹੋਈ।
ਇਹ ਇਸ ਤੇ ਵੀ ਬਿਆਨ ਆਇਆ। ਬਿਲਕੁਲ।
ਇਹ ਉਹ ਚੀਜ਼ਾਂ ਤੇ ਵੀ ਤਾਂ ਜਵਾਬ ਦੇਣ ਨਾ ਫਿਰ।
ਉਹ ਕਹਿੰਦੇ ਇਹ ਉਹ ਸਰਕਾਰ ਹੈ, ਇਹ ਉਹ ਪਾਰਟੀ ਹੈ ਜਿਹਨੇ ਨਸ਼ਿਆਂ ਦੇ ਇਲਜ਼ਾਮ ਸਾਡੇ ਤੇ ਲਾ ਦਿੱਤੇ ਆ।
ਤੇ ਫੈਕਟਸ ਐਂਡ ਫਿਗਰ ਤਾਂ ਇਹੀ ਕਹਿੰਦੇ ਨੇ ਕਿ 90% ਜੋ ਵੀ ਹੋਇਆ ਉਹ ਅਕਾਲੀ ਸਰਕਾਰ ਵਿੱਚ ਹੋਇਆ।
ਉਹਨਾਂ ਨੇ ਬਹੁਤ ਜ਼ਬਰਦਸਤ ਬਿਆਨ ਦਿੱਤਾ। ਉਹ ਕਹਿੰਦੇ ਜਿਹੜੇ ਪ੍ਰਵਾਸੀ ਨੇ ਜਾਂ ਜਿਹੜੇ ਗੈਰ ਪੰਜਾਬੀ ਨੇ, ਇਹਨਾਂ ਨੂੰ ਪੰਜਾਬ 'ਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜਿਹੜੇ ਗੈਰ ਪੰਜਾਬੀ ਪ੍ਰਧਾਨ ਮੰਤਰੀ ਬਣਦੇ ਨੇ ਸੈਂਟਰ ਵਿੱਚ, ਫਿਰ ਉਹ ਇੱਥੇ ਕਿਉਂ ਆ ਪੈਕੇਜ ਦੇਣਗੇ?
ਅੱਛਾ, ਅਮਰਿੰਦਰ ਰਾਜਾ ਵੜਿੰਗ ਲੁਧਿਆਣਾ ਤੋਂ ਚੋਣ ਲੜ ਰਹੇ ਨੇ, ਉਹਨਾਂ ਨੇ ਵੀ ਸੁਖਪਾਲ ਖਹਿਰਾ ਦੇ ਬਿਆਨ ਦਾ ਕੋਈ ਸਾਥ ਨਹੀਂ ਦਿੱਤਾ।
ਹਾਂਜੀ।
ਸੁਖਬੀਰ ਬਾਦਲ ਨੇ ਕਿਹਾ ਸੀਗਾ, ਕਹਿੰਦਾ ਵੀ ਮਤਲਬ ਮੀਮ ਇੱਕ ਜਾਰੀ ਹੋਇਆ, ਕਹਿੰਦੇ ਮਾੜੇ ਕੰਮ ਬਹੁਤ ਕੀਤੇ ਆ ਪਰ ਅੱਜ ਤੱਕ ਕਿਸੇ ਦਰਜੀ ਦੇ ਪੈਸੇ ਨਹੀਂ ਨੱਪੇ।
ਹਾਂ, ਇੱਕ ਹਲਵਾਈ ਨੇ ਕਿਹਾ ਸੀ ਮੇਰੇ ਲੱਡੂਆਂ ਦੇ ਪੈਸੇ ਦਵਾ ਦਿਓ।
ਪੈਸੇ ਦਾ
ਕਦੀ ਪੱਤੇ ਖੇਡਣੇ, ਕਦੀ ਟਿਊਬਵੈੱਲ ਤੇ ਪੈ ਜਾਣਾ, ਸਾਗ ਰੋਟੀ ਖਾਣੀ।
ਕਦੇ ਗੰਨੇ ਦੀ ਰੇਹੜੀ ਤੇ ਖੜ ਕੇ ਇੰਟਰਵਿਊ ਦੇ ਦੇਣਾ। ਇਹ ਜੋ ਕਾਲ ਰਿਕਾਰਡਿੰਗ ਹੈ, ਰਵਨੀਤ ਬਿੱਟੂ ਨੇ ਕਾਫੀ ਕੁਝ ਕਿਹਾ ਪ੍ਰਤਾਪ ਬਾਜਵਾ ਬਾਰੇ, ਰਾਜਾ ਵੜਿੰਗ ਬਾਰੇ।
ਹੂੰ
ਉਹ ਆਡੀਓ ਜੇ ਸੁਣੋਗੇ ਤੁਸੀਂ, ਉਹ 'ਚ ਬਹੁਤ ਕੁਝ ਹੈ।
ਦੇਖੋ, ਰਾਜਾ ਵੜਿੰਗ ਦਾ ਤਾਂ ਹੁਣ ਸਭ ਤੋਂ ਮੇਜਰ ਚੈਲੰਜ ਇਹੀ ਹੈ ਕਿ ਲੁਧਿਆਣੇ ਵਾਲੇ ਕੀ ਟਰਸਟ ਕਰਨਗੇ ਕਿ ਨਹੀਂ ਕਰਨਗੇ।
ਭਾਈ ਸਵੇਰੇ ਸਵੇਰੇ ਉੱਠ ਕੇ ਜਾਂਦੇ ਨੇ ਸੈਰ ਤੇ, ਲੋਕਾਂ ਦੇ ਨਾਲ ਮਿਲਦੇ ਨੇ, ਰੇਹੜੀ ਵਾਲਿਆਂ ਨਾਲ ਗੱਲਾਂ ਮਾਰਦੇ ਨੇ।
ਬਿਲਕੁਲ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ, ਜਿੱਥੇ ਅਸੀਂ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਚਰਚਾਵਾਂ ਉੱਪਰ ਚਰਚਾ ਕਰਦੇ ਹਾਂ।
ਮੈਂ ਸਰਬਜੀਤ ਸਿੰਘ।
ਤੇ ਸਰਬਜੀਤ ਜੀ, ਚਰਚਾਵਾਂ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਗਰਮੀ ਦੀ ਗੱਲ ਕਰ ਲਈਏ ਸਿਆਸਤ ਤੋਂ ਪਹਿਲਾਂ।
ਗਰਮੀ ਤਾਂ ਬਹੁਤ ਜ਼ਿਆਦਾ ਹੈ ਪ੍ਰਦੀਪ, ਕੱਲ੍ਹ 45 ਡਿਗਰੀ ਟੈਂਪਰੇਚਰ ਸੀਗਾ,
ਅੱਜ ਸਵੇਰੇ ਸਵੇਰੇ 42 ਹੈ।
ਅੱਜ ਸਵੇਰੇ ਸਵੇਰੇ 42 ਹੈ। ਜਿਉਂ ਜਿਉਂ ਤਾਪਮਾਨ ਵੱਧਦਾ ਪਿਆ ਹੈ, ਤੋਂ ਤੋਂ ਇਲੈਕਸ਼ਨ ਦੇ ਵੀ, ਵੋਟਾਂ ਦੀ ਵੀ ਡੇਟ ਨੇੜੇ ਆ ਰਹੀ ਹੈ।
ਵੋਟਾਂ ਦੀ ਡੇਟ ਨੇੜੇ ਆ ਰਹੀ ਹੈ ਤੇ ਮੈਂ ਕਹਿੰਦਾ ਜੀ ਉਮੀਦਵਾਰਾਂ ਦਾ ਤਾਪਮਾਨ ਵੀ ਵਧੀ ਜਾ ਰਿਹਾ ਹੈ।
ਵਧੀ ਜਾ ਰਿਹਾ, ਕੁਛ ਨਾ ਕੁਛ ਗਰਮੀ ਨਾਲ ਪੁੱਠੇ ਸਿੱਧੇ ਬਿਆਨ ਚੱਲਦੇ ਪਏ ਨੇ।
ਚੱਲਦੇ ਪਏ ਨੇ। ਤਾਂ ਬਿਆਨਾਂ ਦੀ ਗੱਲ ਵੀ ਕਰਾਂਗੇ ਅੱਜ, ਪਰ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਕਿ 23 ਤੇ 24 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ।
ਬਿਲਕੁਲ ਜੀ, 23 ਤੇ ਮੈਗਾ ਰੈਲੀ ਕਰਨ ਲੱਗੇ ਨੇ ਇੱਥੇ।
ਮੈਗਾ ਰੈਲੀ ਕਰਨਗੇ ਤੇ ਸਭ ਤੋਂ ਪਹਿਲਾਂ ਰੈਲੀ ਕਰਨ ਵਾਲੇ ਨੇ, ਸਭ ਤੋਂ ਪਹਿਲਾਂ ਆਉਣਗੇ ਪਟਿਆਲਾ ਲੋਕ ਸਭਾ ਹਲਕੇ ਦੇ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਦੇ ਲਈ ਪ੍ਰਚਾਰ ਕਰਨ ਦੇ ਲਈ।
ਬਿਲਕੁਲ ਜੀ।
ਜੀ, ਔਰ ਇਸ ਤੋਂ ਬਾਅਦ ਉਹ ਜਿਹੜੇ ਮਾਲਵਾ ਬੈਲਟ ਦੇ ਹੋਰ ਆਗੂ ਨੇ, ਉਹਨਾਂ ਦੇ ਲਈ ਵੀ ਪ੍ਰਚਾਰ ਕਰਨਗੇ ਤੇ ਮਹਾ ਰੈਲੀ ਵੀ ਕਰਨਗੇ।
ਦੇਖੋ, ਮੋਦੀ ਜੀ ਪੰਜਾਬ ਆ ਤਾਂ ਰਹੇ ਨੇ, ਦੇਖਣਯੋਗ ਇਹ ਰਹੇਗਾ ਕਿ ਇਸ ਵਾਰ ਵੀ ਕਿਧਰੇ ਫਿਰੋਜ਼ਪੁਰ ਵਾਲਾ ਕੰਮ ਤਾਂ ਨਹੀਂ ਹੁੰਦਾ।
ਐਤਕੀ ਨਹੀਂ ਹੁੰਦਾ ਜੀ।
ਕਿ ਮੈਗਾ ਰੈਲੀ ਕਰ ਪਾਣਗੇ?
ਐਤਕੀ ਨਹੀਂ ਹੁੰਦਾ ਸਰਬਜੀਤ ਜੀ, ਕਿਉਂਕਿ ਐਤਕੀ ਪੁਲਿਸ ਉਹ ਆਪਣੀ ਲੈ ਕੇ ਆ ਰਹੇ ਨੇ।
ਹਾਂ, ਉਹ ਇਹ ਵੀ ਸੁਣਨ ਚ ਆਇਆ ਕਿ ਗੁਜਰਾਤ ਪੁਲਿਸ ਜਿਹੜੀ ਹੈ, ਉਹਨਾਂ ਦੀਆਂ ਪੰਜਾਬ ਰੈਲੀਆਂ ਸਾਰੀ ਸਿਕਿਉਰਿਟੀ ਪੰਜਾਬ ਪੁਲਿਸ, ਗੁਜਰਾਤ ਪੁਲਿਸ ਦੇਖੇਗੀ।
ਬਿਲਕੁਲ, ਕਿਉਂਕਿ ਜਲੰਧਰ ਦੇ ਵਿੱਚ ਉਹਨਾਂ ਦਾ ਦੂਜਾ ਦਿਨ ਹੋਣਾ ਹੈ, ਜਿੱਥੇ ਉਹਨਾਂ ਨੇ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ 'ਚ ਚੋਣ ਪ੍ਰਚਾਰ ਕਰਨਾ ਹੈ।
ਬਿਲਕੁਲ ਜੀ।
ਉਸ ਤੋਂ ਪਹਿਲਾਂ ਗੁਰਦਾਸਪੁਰ ਉਹ ਜਾਣਗੇ, ਉੱਥੇ ਚੋਣ ਪ੍ਰਚਾਰ ਕਰਨਗੇ।
ਬਿਲਕੁਲ।
ਤਾਂ ਇਸ ਸਭ ਦੇ ਵਿਚਕਾਰ ਜਲੰਧਰ ਦੇ ਵਿੱਚ ਤਾਂ ਤਿਆਰੀਆਂ ਸ਼ੁਰੂ ਹੋ ਗਈਆਂ। ਕਹਿੰਦੇ ਦੋ ਬਟਾਲੀਅਨਾਂ ਗੁਜਰਾਤ ਪੁਲਿਸ ਦੀਆਂ, ਦੋ ਟੁਕੜੀਆਂ ਤਾਂ ਪਹੁੰਚ ਵੀ ਗਈਆਂ, ਕੁੱਲ 7 ਟੁਕੜੀਆਂ ਪੰਜਾਬ ਦੇ ਵਿੱਚ ਲੱਗਣੀਆਂ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਹੋਣੇ ਆ।
ਪਰ ਪ੍ਰਦੀਪ, ਇੱਕ ਸੋਚਣ ਦੀ ਗੱਲ ਹੈਗੀ ਹੈ, ਗੁਜਰਾਤ ਪੁਲਿਸ ਆ ਕੇ ਪੰਜਾਬ ਵਿੱਚ ਸਿਕਿਉਰਿਟੀ ਕਵਰ ਦੇਵੇਗੀ ਤੇ ਦੇਸ਼ ਉਸ ਤਰ੍ਹਾਂ ਤਾਂ ਫਿਰ ਇਹ ਲੋਕ ਕਹਿੰਦੇ ਨੇ ਦੇਸ਼ ਸੁਰੱਖਿਅਤ ਹਾਥੋਂ ਮੇਂ ਹੈ, ਤੇ ਕੀ ਫਿਰ ਮਤਲਬ ਪੰਜਾਬ ਪੁਲਿਸ ਤੇ ਟਰਸਟ ਨਹੀਂ ਹੈਗਾ?
ਸ਼ਾਇਦ ਇਹ ਹੋ ਸਕਦਾ ਕਿ 2022 ਦੀ ਘਟਨਾ ਤੋਂ ਬਾਅਦ ਸ਼ਾਇਦ 2022 ਦੀ ਘਟਨਾ ਤੋਂ ਬਾਅਦ ਨਾ ਰਿਹਾ ਹੋਵੇ, ਜਾਂ ਕਹਿ ਲਓ ਕਿ ਸੂਬਾ ਸਰਕਾਰ ਤੇ ਵਿਸ਼ਵਾਸ ਨਹੀਂ ਹੈ।
ਕਿਉਂ, ਕਿਸ ਗੱਲ ਤੇ ਟਰਸਟ ਨਹੀਂ ਹੈਗਾ? ਨਹੀਂ। ਨਹੀਂ, ਇਹ ਤਾਂ ਡਾਇਰੈਕਟਲੀ ਸੂਬਾ ਸਰਕਾਰ ਨੂੰ ਨੀਵਾਂ ਦਿਖਾਉਣ ਵਾਲਾ ਕੰਮ ਇੱਕ ਤਰ੍ਹਾਂ ਦੇਖਿਆ ਜਾਏ ਕਿ ਜੀ ਸਾਡੀ ਸਰਕਾਰ ਨਹੀਂ ਹੈਗੀ ਤਾਂ ਅਸੀਂ ਸੁਰੱਖਿਅਤ ਨਹੀਂ ਹੈਗੇ ਹਾਂ।
ਜੀ।
ਤੇ ਇਹੀ ਗੁਜਰਾਤ ਪੁਲਿਸ ਜਿਹੜੀ ਇੱਥੇ ਸੁਰੱਖਿਆ ਦੇਣ ਆ ਰਹੀ ਹੈ, ਤੇ ਫਿਰ ਇਹ ਮਨੀਪੁਰ ਵੀ ਭੇਜ ਦਿੰਦੇ ਰਾਇਟਸ ਕੰਟਰੋਲ ਕਰਨ ਵਾਸਤੇ। ਜੇ ਗੁਜਰਾਤ ਪੁਲਿਸ ਇੰਨੀ ਸਟਰੋਂਗ ਹੈ ਔਰ ਇੰਨੀ ਸਕਸ਼ਮ ਹੈਗੀ ਹੈ, ਫਿਰ ਇਹ ਮਨੀਪੁਰ ਕਿਉਂ ਨਹੀਂ ਭੇਜੀ ਗਈ?
ਬਿਲਕੁਲ, ਇਹ ਤਾਂ ਚਰਚਾ ਦਾ ਵਿਸ਼ਾ ਹੈ।
ਫਿਰ ਇਹ ਗੁਜਰਾਤ ਪੁਲਿਸ ਨੂੰ ਉੱਥੇ ਭੇਜਦੇ ਕਿ ਤੁਸੀਂ ਰਾਇਟਸ ਕੰਟਰੋਲ ਕਰੋ।
ਬਿਲਕੁਲ।
ਅਗਰ ਉਹ ਇੰਨੇ ਵਧੀਆ ਨੇ ਜਾਂ ਇੰਨੇ ਸਟਰੋਂਗ ਉਹਨਾਂ ਦੀ ਪੁਲਿਸਿੰਗ ਹੈਗੀ ਹੈ, ਤੇ ਮੈਨੂੰ ਤਾਂ ਕੋਈ ਇਹਦੇ 'ਚ ਮੈਨੂੰ ਕੋਈ ਤੁਕ ਲੱਗਦੀ ਨਹੀਂ ਕਿ ਵੀ ਗੁਜਰਾਤ ਪੁਲਿਸ ਆ ਕੇ ਪੰਜਾਬ ਵਿੱਚ ਸਿਕਿਉਰਿਟੀ ਕਵਰ ਦੇਵੇ ਪ੍ਰਧਾਨ ਮੰਤਰੀ ਨੂੰ।
ਹਾਂ, ਪਰ ਇਹ ਵੀ ਨਹੀਂ ਹੈ ਕਿ ਪੰਜਾਬ ਪੁਲਿਸ ਦਾ ਉਹਦੇ 'ਚ ਕੋਈ ਰੋਲ ਨਹੀਂ ਹੋਏਗਾ। ਕਨਸੋਆਂ ਇਹ ਨੇ ਕਿ ਜੋ ਇੱਥੇ ਦੇ ਕਮਿਸ਼ਨਰੇਟ ਹੋਣਗੇ, ਉਹਨਾਂ ਦੇ ਅੰਡਰ ਹੀ ਉਹ ਆਪਣਾ ਕੰਮ ਕਰਨਗੇ ਸਿਕਿਉਰਿਟੀ।
ਮਤਲਬ ਜੇ ਪ੍ਰਧਾਨ ਮੰਤਰੀ ਵੈਸਟ ਬੰਗਾਲ ਵਿੱਚ ਜਾ ਕੇ, ਕਲਕੱਤੇ ਜਾ ਕੇ ਰੈਲੀ ਕਰਨਗੇ, ਤੇ ਉੱਥੇ ਵੀ ਗੁਜਰਾਤ ਪੁਲਿਸ ਹੁਣ ਨਾਲ ਜਾਏਗੀ। ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰ ਹੈਗੀ ਹੈ, ਉੱਥੇ ਮਤਲਬ ਗੁਜਰਾਤ ਪੁਲਿਸ ਨਾਲ ਨਾਲ ਸਿਕਿਉਰਿਟੀ ਕਵਰ ਦੇਗੀ ਕੀ?
ਸ਼ਾਇਦ ਇਹ ਹੋ ਸਕਦਾ ਹੈ।
ਕਿਉਂਕਿ ਦੇਖੋ, ਇੱਕ ਦੇਸ਼ ਹੈ, ਸਟੇਟਾਂ ਹੀ ਅਲੱਗ-ਅਲੱਗ ਨੇ।
ਆਪਾਂ ਸਿਕਿਉਰਿਟੀ ਤਾਂ ਮੰਨ ਸਕਦੇ ਹਾਂ ਕਿ ਜੇ ਕਿਸੇ CM ਨੂੰ, PM ਨੂੰ ਸਿਕਿਉਰਿਟੀ ਜੋ ਹੈਗੀ ਹੈ, ਠੀਕ ਹੈ, ਚਾਹੇ ਜ਼ੈਡ ਹੈ ਚਾਹੇ ਡਬਲ ਜ਼ੈਡ ਹੈ, ਬਿਲਕੁਲ, ਤਾਂ ਉਹ ਆਪਣੀ ਸਿਕਿਉਰਿਟੀ ਨਾਲ ਲੈ ਕੇ ਜਾਂਦੇ ਆ।
ਐਸਪੀਜੀ ਨਾਲ, ਐਸਪੀਜੀ ਨਾਲ, ਐਸਪੀਜੀ ਚੱਲਦੀ ਹੈ ਨਾਲ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਜੇ ਜਾਂਦੇ ਨੇ ਗੁਜਰਾਤ, ਤਾਂ ਉਹਨਾਂ ਦੇ ਨਾਲ ਪੰਜਾਬ ਦੇ ਸਿਕਿਉਰਿਟੀ ਜੋ ਅਫਸਰ ਹੁੰਦੇ ਆ ਉਹ ਨਾਲ ਹੁੰਦੇ ਆ, ਪਰ ਉਹ ਆਪਣੀ ਪੁਲਿਸ ਨਹੀਂ ਲੈ ਕੇ ਜਾਂਦੇ ਉੱਥੇ, ਉਹ ਅਲੱਗ ਚੀਜ਼ ਹੈ
ਨਹੀਂ ਉਹ, ਹਾਂ, ਉਹ ਇੱਕ ਅਲੱਗ ਚੀਜ਼ ਹੈ, ਉਹ ਇੱਕ ਪ੍ਰੋਟੋਕਾਲ ਹੈ ਕਿ ਸੀਐਮ ਦੀ ਮੂਵਮੈਂਟ ਦੀ ਜਿਹੜੀ ਸੀਐਮ ਦੀ ਡੈਡੀਕੇਟਿਡ ਸਿਕਿਉਰਿਟੀ ਹੈ ਉਹ ਨਾਲ, ਹਾਂ, ਉਹ ਮੂਵ ਨਾਲ ਹੀ ਕਰਦੀ ਹੈ।
ਜੀ, ਉਹਨਾਂ ਨੇ ਹੀ ਦੇਖਣੀ ਆ ਜੀ।
ਤੇ PM ਦੀ ਜਿਹੜੀ ਸਿਕਿਉਰਿਟੀ ਹੁੰਦੀ ਹੈ ਉਹ ਐਸਪੀਜੀ ਦੇ ਹੱਥ 'ਚ ਹੁੰਦੀ ਹੈ।
ਜੀ।
ਤੇ ਫਿਰ ਐਸਪੀਜੀ ਤੋਂ ਵੀ ਭਰੋਸਾ ਉੱਠ ਗਿਆ
ਸ਼ਾਇਦ ਇਹੀ ਕਾਰਨ ਹੈ
ਕਿ ਗੁਜਰਾਤ ਪੁਲਿਸ ਨੂੰ ਰੋਪਿਨ ਕੀਤਾ ਗਿਆ, ਲਿਆਂਦਾ ਜਾ ਰਿਹਾ ਪੰਜਾਬ ਵਿੱਚ, ਤੇ ਕੀ ਐਸਪੀਜੀ ਵੀ ਕੀ ਮਤਲਬ ਉਹਦਾ ਵੀ ਗ੍ਰੇਡ ਡਾਊਨ ਹੋ ਗਿਆ।
ਅੱਛਾ, ਵੱਡੀ ਗੱਲ ਇਹ ਹੈ ਕਿ ਪ੍ਰਚਾਰ ਜਿਹੜਾ ਕਰਨਗੇ ਉਹ ਕਿਸ ਹਿਸਾਬ ਨਾਲ ਹੋਏਗਾ?
ਔਰ ਕੀ ਕੀ ਇਸ ਵਾਰ ਵਾਅਦੇ ਤੇ ਜੁਮਲੇ ਤੇ ਕੀ ਕੀ ਕਿਹਾ ਜਾਏਗਾ?
ਦੇਖੋ ਜੀ, ਸੁਣਨ ਦੇ ਵਿੱਚ ਇਹ ਆਇਆ ਕਿ ਕਿਸਾਨਾਂ ਲਈ ਆਖਿਰਕਾਰ ਵੱਡੇ ਐਲਾਨ ਪ੍ਰਧਾਨ ਮੰਤਰੀ ਕਰਕੇ ਜਾਣਗੇ, ਕਿਉਂਕਿ ਪੰਜਾਬ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਵਾਕਿਫ ਨੇ।
ਬਿਲਕੁਲ ਜੀ।
ਇੱਕ ਵੱਡੇ ਨੈਸ਼ਨਲ ਚੈਨਲ ਦੇ ਨਾਲ ਉਹਨਾਂ ਦਾ ਇੰਟਰਵਿਊ ਇੱਕ ਦੋ ਦਿਨ ਪਹਿਲਾਂ ਕਲਿੱਪਸ ਪੈਣੀਆਂ ਸ਼ੁਰੂ ਹੋਈਆਂ ਖੁਦ ਪ੍ਰਧਾਨ ਮੰਤਰੀ ਦੇ ਪੇਜ ਤੇ ਹੀ। ਉਹਨਾਂ ਨੇ ਪੰਜਾਬ ਬਾਰੇ ਪੁੱਛਿਆ, ਕਹਿੰਦੇ ਪੰਜਾਬ ਨਾਲ ਤੁਹਾਡਾ ਗੂੜਾ ਰਿਸ਼ਤਾ ਰਿਹਾ।
ਹੂੰ
ਉਹ ਕਹਿੰਦੇ ਹਾਂ ਭਾਈ ਰਿਹਾ ਏ, ਵੀ ਮੈਂ ਪੰਜਾਬ 'ਚ ਰਿਹਾ ਵੀ ਹਾਂ ਕਾਫੀ ਸਮਾਂ। ਪਰ ਉਹ ਕਹਿੰਦੇ ਜੀ ਪੰਜਾਬ ਦੇ ਲੋਕ ਤੁਹਾਨੂੰ ਬਹੁਤਾ ਚੰਗਾ ਨਹੀਂ ਸਮਝਦੇ।
ਹੂੰ ਹੂੰ
ਉਹ ਕਹਿੰਦੇ ਇਹ ਉਹਨਾਂ ਦੀ ਆਪਣੀ ਸੋਚ ਤੇ ਸਮਝ ਹੈ, ਤੇ ਬਾਕੀ ਅੱਗੇ ਦੇਖੀ ਜਾਏਗੀ ਜੋ ਵੀ ਹੋਏਗਾ।
ਇਹਦੇ
ਮੇਨ ਗੱਲ ਇੱਥੇ ਜੋ ਨੈਸ਼ਨਲ Media ਵੀ ਹੈ, ਉਹ ਪੰਜਾਬੀਆਂ ਨੂੰ ਮੇਰੇ ਖਿਆਲ ਦੇ ਨਾਲ ਜੋ ਕਿਸਾਨਾਂ ਦਾ ਵਿਰੋਧ ਹੈ ਉਹਦੇ ਅਕੋਰਡਿੰਗ ਹੀ ਵੇਖਦਾ,
ਬਿਲਕੁਲ ਸਾਰੀ ਜਨਤਾ ਨੂੰ ਉਹ ਕਿਸਾਨ ਨਾਲ ਹੀ ਕਨੈਕਟ ਕਰ ਦਿੰਦੇ ਨੇ।
ਕਿਸਾਨ ਨਾਲ ਹੀ ਕਨੈਕਟ ਕਰਦਾ। ਹੁਣ ਦੂਜੀ ਗੱਲ ਇਹ ਕਿ ਚਲੋ ਪੰਜਾਬ ਖੇਤੀ ਪ੍ਰਧਾਨ ਸੂਬਾ ਹੈਗਾ, ਜ਼ਿਆਦਾਤਰ ਇੱਥੇ ਖੇਤੀ ਕਰਨ ਵਾਲੇ ਪੰਜਾਬੀ ਨੇ। ਜਿਹੜਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਉਹਦੇ ਬਾਰੇ ਪ੍ਰਧਾਨ ਮੰਤਰੀ ਮੋਦੀ ਨੂੰ ਸਾਰਾ ਕੁਝ ਪਤਾ।
ਹੂੰ ਹੂੰ
ਤਾਂ ਕਨਸੋਆਂ ਇਹ ਨੇ ਕਿ ਜੇ ਐਲਾਨ ਕਰਨਗੇ ਤਾਂ ਵੱਡਾ ਐਲਾਨ ਕਿਸਾਨਾਂ ਲਈ ਕਰਨਗੇ, ਤਾਂ ਕਿ ਉਹਨਾਂ ਦੀ ਨਾਰਾਜ਼ਗੀ ਦਾ ਪੱਧਰ ਕਿਤੇ ਨਾ ਕਿਤੇ ਥੋੜ੍ਹਾ ਘਟਾਇਆ ਜਾ ਸਕੇ।
ਪਰ ਪ੍ਰਦੀਪ, ਇਹ ਇਲੈਕਸ਼ਨਾਂ ਦੇ ਵਿੱਚ ਆ ਕੇ ਐਲਾਨ ਕਰਨ ਨਾਲੋਂ ਚੰਗਾ ਪਹਿਲੇ ਐਲਾਨ ਕਰ ਦਿੱਤੇ ਜਾਂਦੇ ਤੇ ਕਿਸਾਨ ਵਿਰੋਧ ਹੀ ਨਾ ਕਰਦੇ, ਉਹਨਾਂ ਦੀਆਂ ਮੰਗਾਂ ਪੂਰਾ ਪ੍ਰਚਾਰ ਕਰਨਾ ਸੌਖਾ ਹੋ ਜਾਂਦਾ, ਔਰ ਜਿੰਨੇ ਵੀ ਕੈਂਡੀਡੇਟ ਪੰਜਾਬ ਵਿੱਚ ਬੀਜੇਪੀ ਦੇ ਖੜ੍ਹੇ ਨੇ ਉਹਨਾਂ ਲਈ ਇੱਕ ਈਜ਼ੀ ਰਸਤਾ ਹੋ ਜਾਂਦਾ, ਆਸਾਨ ਰਸਤਾ ਹੋ ਜਾਂਦਾ ਪ੍ਰਚਾਰ ਕਰਨਾ ਵੀ।
ਬਿਲਕੁਲ, ਫਿਰ ਪ੍ਰਚਾਰ ਕਰਨਾ ਸੌਖਾ ਹੋ ਜਾਂਦਾ। ਦੇਖੋ ਸਰਬਜੀਤ ਜੀ, ਜੋ ਬੀਜੇਪੀ ਦੇ ਉਮੀਦਵਾਰ ਨੇ ਉਹ ਕਹਿੰਦੇ ਆ ਸਾਡਾ ਲੋਕਤੰਤਰਿਕ ਹੱਕ ਹੈ
ਨਹੀਂ ਹੈ, ਬਿਲਕੁਲ ਹੈ ਜੀ, ਉਹ ਕੋਈ ਦੋ ਰਾਏ ਨਹੀਂ ਹੈ।
ਪ੍ਰਚਾਰ ਕਰਨਾ, ਸਾਡਾ ਸੰਵਿਧਾਨ ਸਾਨੂੰ ਇਸ ਚੀਜ਼ ਦੀ ਆਗਿਆ ਦਿੰਦਾ ਕਿ ਅਸੀਂ ਪ੍ਰਚਾਰ ਕਰੀਏ। ਪਰ ਉੱਥੇ ਕਿਸਾਨ ਇਹ ਕਹਿੰਦੇ ਆ ਕਿ ਕਿਹੜਾ ਸੰਵਿਧਾਨ ਇਹ ਕਹਿੰਦਾ ਸੀਗਾ ਕਿ ਤੁਸੀਂ ਸਾਡੇ ਰਾਹ ਦੇ ਵਿੱਚ ਸਾਨੂੰ ਰਾਜਧਾਨੀ ਜਾਣ ਤੋਂ ਰੋਕੋ।
ਪ੍ਰਦੀਪ ਬਿਲਕੁਲ ਠੀਕ ਕਹਿ ਰਿਹਾ ਕਿਸਾਨ ਇਸ ਗੱਲ ਤੇ ਵੀ। ਤੇ ਜੋ ਸਿਆਸੀ ਪਾਰਟੀਆਂ ਹੁੰਦੀਆਂ ਇਹ ਇਲੈਕਸ਼ਨਾਂ ਵੇਲੇ ਬਿਲਕੁਲ ਹੀ ਐਨ ਸੌਫਟ ਕਾਰਨਰ ਲੈ ਲੈਂਦੀਆਂ, ਜਿਸ ਤਰ੍ਹਾਂ ਕਦੀ ਇਹਨਾਂ ਨੇ ਕੋਈ ਗਲਤੀ ਕੀਤੀ ਹੀ ਨਹੀਂ।
ਜੀ।
ਮਤਲਬ ਕਬੂਤਰ ਨੇ ਅੱਖਾਂ ਮੀਚ ਲਈਆਂ ਤੇ ਉਹ ਸੋਚਦੀ ਕਿ ਬਿੱਲੀ ਨਹੀਂ ਅਟੈਕ ਕਰੇਗੀ, ਮੈਂ ਛੁਪ ਗਿਆ।
ਬਿਲਕੁਲ
ਬਟ ਚੱਕਰ ਇਹ ਹੈ ਕਿ ਜਦ ਇਹ ਕਿਸਾਨਾਂ ਦੇ ਉੱਪਰ ਤਸੱਦਦ ਕੀਤੇ ਗਏ, ਇੰਨਾ ਕੁਛ ਕੀਤਾ ਗਿਆ, ਅੱਜ ਦੁਬਾਰਾ ਸੈਕਿੰਡ ਕਿਸਾਨ ਅੰਦੋਲਨ ਜਿਹੜਾ ਸ਼ੁਰੂ ਹੋਇਆ, ਉਦੋਂ ਕਿਉਂ ਨਹੀਂ ਐਲਾਨ ਕੀਤੇ ਗਏ ਕਿ ਇਹਨਾਂ ਨੂੰ ਬਿਠਾਇਆ ਹੀ ਨਾ, ਬੈਠਣ ਨਾ ਦਿੱਤਾ ਜਾਵੇ ਸ਼ਾਂਤ?
ਜੀ। ਜੀ,
ਇਸ ਵਾਰ ਉਹ ਸ਼ੁਭਕਰਮਨ ਸਿੰਘ ਵੀ ਸ਼ਹੀਦ ਕੀਤਾ ਗਿਆ, ਉਹਨੂੰ ਗੋਲੀ ਮਾਰ ਦਿੱਤੀ ਗਈ, ਤੇ ਉਹ ਚੀਜ਼ਾਂ ਸਾਰੀਆਂ ਬਹੁਤ ਫੈਕਟਰ ਮੈਟਰ ਕਰਨਗੇ ਇਸ ਵਾਰ ਫਿਰ ਤੋਂ।
ਅੱਛਾ, ਇੱਕ ਚੀਜ਼ ਦਾ ਹੋਰ ਮੈਟਰ ਕਰਨ ਵਾਲੀ ਹੈ ਸਰਬਜੀਤ ਜੀ, ਤੇ ਉਹ ਐਸੀ ਚੀਜ਼ ਹੈ ਜਿਹਨੂੰ ਪੰਜਾਬ ਕਦੇ ਭੁੱਲ ਹੀ ਨਹੀਂ ਸਕਦਾ। ਬੀਤੇ ਦਿਨ ਫਰੀਦਕੋਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸੁਖਬੀਰ ਬਾਦਲ, ਉਹਨਾਂ ਨੇ ਰੈਲੀ ਦੇ ਵਿੱਚ ਚੇਤੇ ਕਰਾਇਆ ਪੰਜਾਬੀਆਂ ਨੂੰ, ਪੂਰੇ ਪੰਜਾਬ ਨੂੰ। ਉਹਨਾਂ ਨੇ ਕਿਹਾ, ਰੈਲੀ ਫਰੀਦਕੋਟ 'ਚ ਸੀ, ਉਹ ਕਹਿੰਦੇ 1 ਜੂਨ ਨੂੰ ਵੋਟਾਂ ਨੇ ਤੇ 1 ਜੂਨ ਭੁੱਲ ਨਾ ਜਾਇਓ।
ਸਾਕਾ 1984 ਹੈ।
ਜੀ।
ਬਿਲਕੁਲ ਜੀ।
ਤਾਂ ਕਾਂਗਰਸ ਤਾਂ ਆਪਣੇ ਵੱਲੋਂ ਜ਼ੋਰ ਲਾ ਰਹੀ ਹੈ, ਪਰ ਨਿਸ਼ਾਨਾ ਕਾਂਗਰਸ ਤੇ ਹੀ ਸੀ।
ਬਿਲਕੁਲ ਜੀ।
ਇਨਕਲੂਡ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਕੀਤਾ।
ਅਕਾਲੀ ਦਲ ਨੇ ਸੈਂਟੀਮੈਂਟਸ ਛੇੜ ਦਿੱਤੇ, ਦੁਬਾਰਾ ਸੈਂਟੀਮੈਂਟਸ ਛੇੜ ਦਿੱਤੇ। ਇਹ ਜ਼ਖਮ ਨੂੰ ਭਰਨ ਨਹੀਂ ਦਿੰਦੇ, ਜ਼ਖਮ ਕੁਰੇਦਦੇ ਨੇ। ਉਦੋਂ ਚਾਹੇ ਕਾਂਗਰਸ ਨੇ ਐਡੀ ਵੱਡੀ ਤਰਾਸਦੀ ਪੰਜਾਬ ਵਿੱਚ ਕੀਤੀ, ਐਡਾ ਵੱਡਾ ਆਪਰੇਸ਼ਨ ਚਲਾ ਕੇ ਬਲੂ ਸਟਾਰ ਕੀਤਾ, ਠੀਕ ਹੈ, ਉਹ ਬਹੁਤ ਜ਼ਿਆਦਾ ਹੀ ਗਲਤ ਸੀ ਚੀਜ਼, ਪਰ ਇਹ ਨਹੀਂ ਹੈ ਕਿ ਤੁਸੀਂ ਹਰ ਵਾਰੀ ਆਪਣੇ ਵੋਟਾਂ ਲਈ ਤੁਸੀਂ ਉਹ ਜ਼ਖਮ ਲੋਕਾਂ ਦੇ ਕੁਰੇਦੋ।
ਉਹ ਹਰੇ ਹੀ ਨੇ ਸਰਬਜੀਤ ਜੀ।
ਨਹੀਂ ਹੈ, ਹਰੇ ਹੀ ਨੇ, ਪਰ ਇਹਨਾਂ ਨੇ ਕਿੰਨੀ ਕੁ ਮਰਮ ਲਗਾਈ?
ਬਾਰ-ਬਾਰ ਛੇੜਿਆ ਜਾਂਦਾ ਉਹਨਾਂ ਨੂੰ।
ਇਹਨਾਂ ਨੇ ਕਿੰਨੀ ਕੁ ਮਰਮ ਲਗਾਈ? ਉਹਦੇ ਵਿੱਚ ਇੱਕ ਅੱਜ ਕੱਲ੍ਹ ਵੀਡੀਓ ਵੀ ਆਉਂਦੀ ਪਈ ਹੈ, ਵਿਰਸਾ ਸਿੰਘ ਵਲਟੋਹਾ ਹੱਥ ਚੱਕ ਕੇ ਬਾਹਰ ਨਿਕਲਦਾ ਪਿਆ ਹੈ ਨਾ ਜੀ?
ਜੀ।
ਇਹਨਾਂ ਨੇ ਕਿੰਨੀ ਕੁ ਮਰਮ ਲਗਾਈ? ਇਹਨਾਂ ਨੇ ਉਸ ਟਾਈਮ ਦੇ ਉਜੜੇ ਲੋਕਾਂ ਨੂੰ, ਅਕਾਲੀ ਦਲ ਨੇ ਕਿੰਨਿਆਂ ਨੂੰ ਵਸਾਇਆ ਤੇ ਕਿੰਨਿਆਂ ਨੂੰ ਜ਼ਮੀਨ ਤੇ ਜਾਇਦਾਦ ਦਿੱਤੀ, ਕਿੰਨਿਆਂ ਨੂੰ
ਇਹ ਵੇਰਵੇ ਮੇਰੇ ਖਿਆਲ ਦੇ ਨਾਲ ਸਾਂਝੇ ਕਰਨੇ ਚਾਹੀਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ।
ਸਾਂਝੇ ਕਰਨੇ ਚਾਹੀਦੇ ਆ ਕਿ ਇਹਨਾਂ ਨੇ ਕਿੰਨੀ ਕੁ ਲੋਕਾਂ ਦੀ ਮਦਦ ਕੀਤੀ ਆਪਣੇ ਇੱਥੇ ਦੇ ਪੰਥ ਦੇ।
ਬਿਲਕੁਲ, ਹੁਣ ਸਾਕੇ ਦੀ ਗੱਲ ਅਗਰ ਤੁਸੀਂ ਛੇੜੀ ਹੈ ਤਾਂ ਤੁਹਾਨੂੰ ਆਪਣੇ ਵੇਰਵੇ ਸਾਂਝੇ ਕਰਨੇ ਚਾਹੀਦੇ ਨੇ।
ਬਿਲਕੁਲ ਜੀ, ਇਹ ਦੱਸਣਾ ਚਾਹੀਦਾ ਇਹਨਾਂ ਨੂੰ ਕਿ ਅਸੀਂ ਕਿੰਨਿਆਂ ਦੀ ਮਦਦ ਕੀਤੀ, ਅਸੀਂ ਕੀ ਸਟੈਂਡ ਲਿੱਤਾ ਸੀ ਔਰ ਅਸੀਂ ਉਸ ਟਾਈਮ ਕਿੱਥੇ ਸੀ।
ਅਸੀਂ ਕੀ ਸਟੈਂਡ ਲਿਆ ਸੀ, ਜੀ। ਬਿਲਕੁਲ।
ਉਸ ਟਾਈਮ ਤਾਂ ਸੁਖਬੀਰ ਬਾਦਲ ਬਾਹਰ ਪੜ੍ਹਦਾ ਸੀ, ਉਹ ਤਾਂ ਇੱਥੇ ਹੈ ਹੀ ਨਹੀਂ ਹੋਣਾ, ਕਿਉਂਕਿ ਉਹ ਤਾਂ ਆਸਟ੍ਰੇਲੀਆ ਪਤਾ ਨਹੀਂ ਕਿੱਥੋਂ ਪੜ੍ਹ ਕੇ ਆਏ ਨੇ ਬਾਹਰੋਂ।
ਜੀ। ਉਦੋਂ ਤਾਂ ਪੰਜਾਬ ਦੀ ਸਿਆਸਤ ਹੀ ਹੋਰ ਸੀ। ਉਹ ਸਮੇਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਦਹਿਸ਼ਤ ਵਾਲਾ ਮਾਹੌਲ ਸੀ ਔਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਨੌਜਵਾਨੀ ਨੇ, ਪੰਜਾਬ ਦੀਆਂ ਨਸਲਾਂ ਨੇ ਬਹੁਤ ਕੁਝ ਵੇਖਿਆ।
ਬਿਲਕੁਲ ਜੀ। ਪੂਰੀ ਦੀ ਪੂਰੀ ਇੱਕ ਨਸਲ ਹੀ ਉਸ ਟਾਈਮ ਖਤਮ ਹੋਈ ਹੈ ਜੀ ਕਈਆਂ ਦੀ ਤਾਂ ਪਰਿਵਾਰਾਂ ਦੀ।
ਤੇ ਹੁਣ ਅਗਰ ਪੰਜਾਬ ਦੇ ਲੋਕ ਸੁਖਬੀਰ ਬਾਦਲ ਦੀ ਇਸ ਸਟੇਟਮੈਂਟ ਤੋਂ ਜਾਂ ਉਹਨਾਂ ਦੇ ਇਸ ਪ੍ਰਚਾਰ ਤੋਂ, ਇਸ ਤਰ੍ਹਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੁੰਦੇ ਨੇ ਤਾਂ ਕਾਂਗਰਸ ਲਈ ਨੁਕਸਾਨ ਹੋ ਸਕਦਾ ਹੈ।
ਨਹੀਂ, ਕਾਂਗਰਸ ਲਈ ਦੇਖੋ ਉਹ ਤਾਂ ਇੱਕ ਕਾਲਾ ਧੱਬਾ ਪਰਮਾਨੈਂਟ ਹੈਗਾ ਹੀ ਹੈ, ਲੱਗਿਆ ਹੀ ਹੋਇਆ ਹੈਗਾ ਹੀ ਹੈਗਾ।
ਲੱਗਿਆ ਹੋਇਆ। ਦੂਜੀ ਗੱਲ ਇਹ ਹੈ ਕਿ ਰਾਹੁਲ ਗਾਂਧੀ ਜੇ ਪੰਜਾਬ ਆਉਂਦੇ ਨੇ ਪ੍ਰਚਾਰ ਕਰਨ ਤਾਂ ਉਹਨਾਂ ਨੂੰ ਵੀ ਤਾਂ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਹੀ ਪਏਗਾ।
ਸਾਹਮਣਾ ਕਰਨਾ ਹੀ ਪੈਣਾ ਜੀ।
ਜੀ।
ਔਰ ਦੂਸਰਾ ਇਹ ਸੈਂਟੀਮੈਂਟਸ ਫਿਰ ਛੇੜ ਦਿੱਤੇ ਗਏ ਨੇ। ਖੈਰ ਇਹ ਨਾ ਭੁੱਲਣ ਵਾਲੇ ਨੇ, ਇਹ ਨਾ ਭੁੱਲਣ ਵਾਲੀ ਚੀਜ਼ ਹੈ, ਜਿਹਨਾਂ ਨਾਲ ਹੋਇਆ ਉਹ ਤਾਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੇ, ਜਿਹਨਾਂ ਨੇ ਆਪਣੇ ਜਵਾਨ ਬੱਚੇ, ਹਸਬੈਂਡ ਜਾਂ ਪਰਿਵਾਰਕ ਹੋਏ।
ਜੀ। ਬਿਲਕੁਲ।
ਠੀਕ ਹੈ ਨਾ ਜੀ? ਬਟ ਇਲੈਕਸ਼ਨਾਂ ਵੇਲੇ ਇਹ ਚੀਜ਼ਾਂ ਯੂਜ਼ ਕਰਨੀਆਂ, ਸਭ ਪਤਾ ਲੱਗਦਾ ਹੈ ਕਿ ਤੁਸੀਂ ਸੈਂਟੀਮੈਂਟ ਛੇੜ ਕੇ ਵੋਟ ਬੈਂਕ ਆਪਣਾ ਇਕੱਠਾ ਕਰਦੇ ਪਏ ਹੋ, ਇੱਕ ਰਿਲੀਜੀਅਸ ਸੈਂਟੀਮੈਂਟ ਛੇੜ ਕੇ।
ਉਹੀ ਗੱਲ ਹੈ ਸਰਬਜੀਤ ਜੀ, ਬਾਰ-ਬਾਰ ਆਪਾਂ ਹਰ ਐਪੀਸੋਡ 'ਚ ਗੱਲ ਕਹਿੰਦੇ ਆ ਵੀ ਸਿਆਸਤ ਦਾ ਮਿਆਰ ਨਿੱਘਰਦਾ ਜਾ ਰਿਹਾ।
ਦੇਖੋ ਪ੍ਰਦੀਪ ਜੀ, ਉਸ ਟਾਈਮ ਅਗਰ ਕਾਂਗਰਸ ਨੇ ਇਹ ਚੀਜ਼ ਕੀਤੀ, ਉਸ ਤੋਂ ਬਾਅਦ ਨਸਲਕੁਸ਼ੀ ਚਿੱਟੇ ਨੇ ਅਕਾਲੀ ਸਰਕਾਰ ਵਿੱਚ ਹੋਈ, ਬਾਬਾ ਰਾਮ ਰਹੀਮ ਨੂੰ ਮਾਫੀ ਅਕਾਲੀ ਸਰਕਾਰ ਵਿੱਚ ਹੋਈ, ਬੇਅਦਬੀਆਂ ਅਕਾਲੀ ਸਰਕਾਰ ਵਿੱਚ ਹੋਈ।
ਇਹ ਇਸ ਤੇ ਵੀ ਬਿਆਨ ਆਇਆ। ਬਿਲਕੁਲ।
ਇਹ ਉਹ ਚੀਜ਼ਾਂ ਤੇ ਵੀ ਤਾਂ ਜਵਾਬ ਦੇਣ ਨਾ ਫਿਰ ਕਿ ਤੁਹਾਡੀ ਸਰਕਾਰ ਵੱਲੇ ਇੰਨਾ ਕੁਝ ਹੋ ਗਿਆ, ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ, ਤੁਸੀਂ ਰਾਮ ਰਹੀਮ ਨੂੰ ਮਾਫੀ ਵੀ ਦੇਤੀ, ਇਹ ਚੀਜ਼ਾਂ ਤੇ ਵੀ ਬਿਆਨ ਦੇਣ।
ਬਿਲਕੁਲ। ਜੀ।
ਤੁਸੀਂ ਨਸ਼ਾ, ਡਰੱਗ ਤੁਹਾਡੀ ਸਰਕਾਰ ਸਭ ਤੋਂ ਜ਼ਿਆਦਾ ਫੈਲਿਆ।
ਇਹ ਅਕਾਲੀ ਦਲ ਦੇ ਜੋ ਉਮੀਦਵਾਰ ਨੇ ਰਾਜਵਿੰਦਰ ਸਿੰਘ ਧਰਮਕੋਟ, ਉਹਨਾਂ ਨੇ ਇਸ ਬਿਆਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਘੇਰਿਆ।
ਬਿਲਕੁਲ ਜੀ।
ਉਹ ਕਹਿੰਦੇ ਇਹ ਉਹ ਸਰਕਾਰ ਹੈ, ਇਹ ਉਹ ਪਾਰਟੀ ਹੈ ਜਿਹਨੇ ਨਸ਼ਿਆਂ ਦੇ ਇਲਜ਼ਾਮ ਸਾਡੇ ਤੇ ਲਾ ਦਿੱਤੇ ਆ, ਜਿਹਨੇ ਬੇਅਦਬੀਆਂ ਦੇ ਇਲਜ਼ਾਮ ਸਾਡੇ ਤੇ ਲਵਾਏ ਨੇ।
ਅੱਛਾ, ਮਤਲਬ ਇਹਨਾਂ ਦੇ ਟਾਈਮ ਨਹੀਂ ਹੋਏ ਸੀਗੇ?
ਉਹ ਕਹਿੰਦੇ ਵੀ ਇਹ ਇਲਜ਼ਾਮ ਨੇ,
ਤੇ ਫਿਰ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਸੀਗਾ,
ਉਸ ਦੀ ਗੱਲ ਹੀ ਨਹੀਂ ਕਰ ਰਹੇ।
ਫਿਰ ਐਕਚੁਅਲੀ ਫੈਕਟਸ ਐਂਡ ਫਿਗਰਸ ਨਾਲ ਅਗਰ ਗੱਲ ਇਹਨਾਂ ਨਾਲ ਕਰੀ ਜਾਵੇ ਤੇ ਫੈਕਟਸ ਐਂਡ ਫਿਗਰ ਤਾਂ ਇਹੀ ਕਹਿੰਦੇ ਨੇ ਕਿ 90% ਜੋ ਵੀ ਹੋਇਆ ਉਹ ਅਕਾਲੀ ਸਰਕਾਰ ਵਿੱਚ ਹੋਇਆ।
ਦੂਜੀ ਗੱਲ ਇਹ, ਉਹ ਕਹਿੰਦੇ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ 25,000 ਮੁਆਵਜ਼ਾ ਦੇਵਾਂਗੇ ਫਸਲਾਂ ਦਾ, ਔਰਤਾਂ ਨੂੰ 1-1 ਹਜ਼ਾਰ ਰੁਪਈਆ ਦੇਵਾਂਗੇ,
ਹੂੰ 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 ਠੀਕ ਹੈ ਜੀ।
ਤੇ ਫਸਲਾਂ ਦੀਆਂ ਗਰੰਟੀਆਂ ਤੇ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ, ਪਰ ਇਹਨਾਂ ਨੇ ਕੋਈ ਵਾਅਦਾ ਆਪਣਾ ਨਿਭਾਇਆ ਨਹੀਂ।
ਬਿਲਕੁਲ।
ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਵੀ ਉਮੀਦਵਾਰ ਨੂੰ ਹਰਾਉਣਾ ਲਾਜ਼ਮੀ ਹੈ, ਤੁਸੀਂ ਅਕਾਲੀ ਦਲ ਨੂੰ ਜਿਤਾਓ।
ਦੇਖੋ ਠੀਕ ਹੈ, ਹਰ ਇੱਕ ਪਾਰਟੀ ਵੱਡੇ ਵੱਡੇ ਵਾਅਦੇ ਕਰਦੀ ਹੈ ਸਭ ਕਿ 1000 ਰੁਪਏ ਅਸੀਂ ਔਰਤਾਂ ਨੂੰ ਦੇਵਾਂਗੇ, ਅਸੀਂ ਇਹ ਦੇਵਾਂਗੇ, ਉਹ ਦੇਵਾਂਗੇ।
ਜੀ। ਜੀ।
ਠੀਕ ਹੈ ਨਾ ਜੀ? 300 ਯੂਨਿਟ ਬਿਜਲੀ ਦੇ ਫ੍ਰੀ,
ਹੂੰ।
ਕੁਝ ਇਹ ਵੀ ਚੀਜ਼ਾਂ ਗਿਣਾਉਣ।
ਜੀ।
ਠੀਕ ਹੈ, ਅਗਰ ਉਹਨਾਂ ਨੇ ਵਾਅਦੇ ਕੀਤੇ ਨੇ,
ਹੂੰ।
ਮੈਨੂੰ ਲੱਗਦਾ ਪੂਰੇ ਕਰ ਦੇਣਗੇ, ਕਿਉਂਕਿ ਇਹ ਨਹੀਂ ਹੈ ਕਿ ਨਹੀਂ ਪੂਰੇ ਹੋਣੇ, ਕਹਿ ਹੀ ਰਹੇ ਨੇ।
ਨਹੀਂ, ਉਹ ਤਾਂ ਕਹਿ ਹੀ ਰਹੇ ਨੇ ਬਾਰ-ਬਾਰ, ਕਹਿੰਦੇ ਵੀ ਇਹ ਵੀ ਹੋਊਗਾ ਪੂਰਾ।
ਹਾਂ, ਬਾਕੀ ਦੇਖੋ ਉਹ ਵੀ ਪੋਲੀਟੀਕਲ ਪਾਰਟੀ ਹੈ, ਕੋਈ ਪਤਾ ਨਹੀਂ ਕਿ ਕਦੋਂ ਉਹ ਵੀ ਪਲਟੀ ਮਾਰ ਜਾਣ।
ਹੂੰ। ਜੀ।
ਕਈ ਗੱਲਾਂ ਤੇ ਪਲਟੀ ਮਾਰ ਵੀ ਗਏ ਨੇ।
ਬਿਲਕੁਲ। ਹੁਣ ਆਪਾਂ ਆਉਂਦੇ ਆ ਹੌਟ ਸੀਟ ਦੇ ਉਮੀਦਵਾਰ, ਯਾਨੀ ਸੰਗਰੂਰ ਹੌਟ ਸੀਟ ਦੇ ਉਮੀਦਵਾਰ ਸੁਖਪਾਲ ਖਹਿਰਾ ਤੇ ਔਰ ਉਹਨਾਂ ਦੇ ਬਿਆਨ ਦੇ ਉੱਤੇ।
ਉਹਨਾਂ ਨੇ ਵੀ ਹੁਣ ਕੋਈ ਨਵਾਂ ਬਿਆਨ ਭਿਅੰਕਰ ਦੇ ਦਿੱਤਾ ਫਿਰ ਤੋਂ।
ਉਹਨਾਂ ਨੇ ਬਹੁਤ ਜ਼ਬਰਦਸਤ ਬਿਆਨ ਦਿੱਤਾ। ਉਹ ਕਹਿੰਦੇ ਜਿਹੜੇ ਪ੍ਰਵਾਸੀ ਨੇ ਜਾਂ ਜਿਹੜੇ ਗੈਰ ਪੰਜਾਬੀ ਨੇ, ਇਹਨਾਂ ਨੂੰ ਪੰਜਾਬ 'ਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਨਹੀਂ, ਉਹ ਤਾਂ ਦੇਸ਼ ਹੀ ਇੱਕ ਹੈ। ਹੁਣ ਜੇ ਕੋਈ ਸਰਦਾਰ ਫੈਮਿਲੀ ਕਲਕੱਤੇ, ਬੰਬੇ, ਮਹਾਰਾਸ਼ਟਰ ਜਾਂ ਯੂਪੀ 'ਚ ਵਸੀ ਹੋਈ ਹੈ, ਤੇ ਫਿਰ ਉਹਨਾਂ ਦਾ ਵੀ ਵੋਟ ਅਧਿਕਾਰ ਖਤਮ ਕੀਤਾ ਜਾਏਗਾ
ਇਹੀ ਗੱਲ ਰਵਨੀਤ ਬਿੱਟੂ ਨੇ ਕਹੀ ਫਿਰ।
ਕਿ ਸਾਡੇ ਜਿਹੜੇ ਸਰਦਾਰ ਭਾਈਚਾਰੇ ਵਾਲੇ ਜਾਂ ਪੰਜਾਬੀ ਵਸੇ ਹੋਏ ਨੇ ਦੂਸਰੇ ਸੂਬਿਆਂ 'ਚ, ਇਹ ਬੇਤੁਕੇ ਬਿਆਨ ਨੇ, ਮਤਲਬ ਜਿਹਨੂੰ ਕਹਿੰਦੇ ਨਾ ਗੁੰਮਰਾਹ ਕਰਨ ਵਾਲੇ ਬਿਆਨ ਨੇ ਕਿ ਜੀ ਜਦੋਂ ਉਹਨਾਂ ਦਾ ਤੁਸੀਂ ਵੋਟ ਹੀ ਬਣਾ ਦਿੱਤਾ, ਜਾਂ ਤਾਂ ਪਹਿਲੇ ਵੋਟ ਹੀ ਨਾ ਬਣਾਉਂਦੇ, ਇੱਕ ਫਾਰਮੈਟ ਬਣਾ ਦਿਓ ਜੀ, ਇਹਨਾਂ ਦਾ ਵੋਟ ਨਹੀਂ ਬਣਦਾ ਇੱਥੇ।
ਹੂੰ। ਜੀ। ਹੂੰ। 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 ਜੀ। ਉਹ ਕਹਿੰਦੇ ਸਾਨੂੰ ਹਿਮਾਚਲ ਦੀ ਤਰਜ਼ ਤੇ ਕੰਮ ਕਰਨਾ ਚਾਹੀਦਾ।
ਇਹ ਕੀ ਕਰਨਗੇ ਹਿਮਾਚਲ ਦੀ ਤਰਜ਼ ਤੇ? ਇਹਨਾਂ ਨੇ ਕੁਝ ਦੱਸਿਆ ਉਸ ਕੀ ਤਰਜ਼ ਹੈ ਉਹ ਹਿਮਾਚਲ ਦੀ?
ਮੁੱਖ ਗੱਲ ਤਾਂ ਇਹ ਕਿ ਉਹਨਾਂ ਨੇ ਇਹੀ ਕਿਹਾ ਕਿ ਵੋਟ ਦਾ ਜਿਹੜਾ ਅਧਿਕਾਰ ਆ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਹੀ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਸਿਰਫ ਪੰਜਾਬੀਆਂ ਦਾ ਆ। ਜੇ ਇਹ ਅਧਿਕਾਰ ਗੈਰ ਪੰਜਾਬੀਆਂ ਨੂੰ ਦਿੱਤੇ ਤਾਂ ਪੰਜਾਬ 'ਚ ਉਹ ਕਹਿੰਦੇ ਨਾਲੇ ਤਾਂ ਪੰਜਾਬੀ ਮੁੱਕ ਜਾਣੇ ਆ, ਨਾ ਸਾਨੂੰ ਪਗੜੀ ਦਿਖਣੀ ਆ। ਪਗੜੀ ਇੱਕ ਵਾਰ-ਵਾਰ ਉਹਨਾਂ ਨੇ ਗੱਲ ਕਹੀ ਹੈ।
ਅਗਰ ਪੰਜਾਬ ਵਿੱਚ ਗੈਰ ਪੰਜਾਬੀ ਵੋਟ ਨਹੀਂ ਪਾ ਸਕਦਾ ਤੇ ਫਿਰ ਜਿਹੜੇ ਗੈਰ ਪੰਜਾਬੀ ਪ੍ਰਧਾਨ ਮੰਤਰੀ ਬਣਦੇ ਨੇ ਸੈਂਟਰ ਵਿੱਚ, ਫਿਰ ਉਹ ਇੱਥੇ ਕਿਉਂ ਆ ਪੈਕੇਜ ਦੇਣਗੇ?
ਇਹੀ ਗੱਲਾਂ ਰਵਨੀਤ ਬਿੱਟੂ ਨੇ ਆਖੀਆਂ ਨੇ। ਉਹ ਕਹਿੰਦੇ ਫਿਰ ਤਾਂ ਕੱਲ੍ਹ ਨੂੰ ਅੰਗਰੇਜ਼ ਕਹਿਣਗੇ ਵੀ ਤੁਹਾਨੂੰ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ, ਇਹ ਤਾਂ ਸਾਡਾ ਮੁਲਕ ਹੈ, ਤੁਸੀਂ ਜਾਓ ਆਪਣੇ ਵਾਪਸ ਮੁੜ ਜਾਓ, ਜਿਹੜੇ ਉੱਥੇ PR ਨੇ। ਉਹ ਕਹਿੰਦੇ ਫਿਰ ਤਾਂ ਜਿਹੜੇ ਪੰਜਾਬੀ ਦਿੱਲੀ 'ਚ ਰਹਿੰਦੇ ਨੇ ਜਾਂ ਹੋਰ ਸੂਬਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਅਧਿਕਾਰਾਂ ਦਾ ਕੀ ਕਰੋਗੇ ਫਿਰ ਤੁਸੀਂ?
ਫਿਰ ਉਹਨਾਂ ਦੇ ਅਧਿਕਾਰ ਖਤਮ। ਦੇਖੋ, ਇਹ ਪ੍ਰਦੀਪ ਨਾਨ ਟੈਕਨੀਕਲ ਗੱਲ ਹੈਗੀ ਹੈ, ਥੋੜੀ ਗਰਮੀ ਵੀ ਵਧੀ ਹੋਈ ਹੈ।
ਪਰ ਸੁਖਪਾਲ ਖਹਿਰਾ ਤੋਂ ਅਜਿਹੇ ਬਿਆਨ ਦਾ ਆਪਾਂ ਉਮੀਦ ਆਸ ਨਹੀਂ ਕਰਦੇ।
ਕੋਈ ਵੱਡੀ ਗੱਲ ਨਹੀਂ ਜੀ, ਸੁਖਪਾਲ ਖਹਿਰਾ ਕੁਝ ਵੀ ਕਰ ਸਕਦੇ ਆ।
ਪਰ ਉਹ ਕਾਫੀ ਐਜੂਕੇਟਡ ਲੀਡਰਾਂ ਦੇ ਵਿੱਚੋਂ ਆਉਂਦੇ ਨੇ।
ਕੁਛ ਵੀ ਕਹਿ ਸਕਦੇ ਨਹੀਂ, ਐਜੂਕੇਟਿਡ ਹੈਗੇ ਹੈ, ਪਰ ਗੱਲ ਉਹਨਾਂ ਨੇ ਕਦੀ ਵੀ ਐਜੂਕੇਟਿਡ ਰਿਲੇਟਡ ਨਹੀਂ ਕੀਤੀ ਕਿ ਵੀ ਐਜੂਕੇਟਿਡ ਹੈਗੇ ਨੇ। ਹਮੇਸ਼ਾ ਗੱਲ ਉਹਨਾਂ ਨੇ ਪੁੱਠੀ ਸਿੱਧੀ ਹੋਈ ਕੀਤੀ ਹੈ। ਹੁਣ ਇਹ ਗੱਲ ਦਾ ਤਾਂ ਕੋਈ ਮਤਲਬ ਬੇਸ ਹੀ ਨਹੀਂ ਬਣਦਾ ਕਿ ਗੈਰ ਪੰਜਾਬੀ ਦਾ ਇੱਥੇ ਵੋਟ ਦਾ ਅਧਿਕਾਰ ਨਾ ਹੋਵੇ। ਜਦ ਇਹ ਆਪਣੀਆਂ ਮਿੱਲਾਂ ਵਾਸਤੇ ਜਾਂ ਫੈਕਟਰੀਆਂ ਵਾਸਤੇ ਉੱਥੋਂ ਗੈਰ ਪੰਜਾਬੀ ਬੰਦੇ ਹਾਇਰ ਕਰਾਉਂਦੇ ਨੇ, ਉਦੋਂ ਕਿਉਂ ਨਹੀਂ ਇਹ ਦੇਖਦੇ ਇਹ ਚੀਜ਼? ਉਦੋਂ ਤਾਂ ਇਹ ਕਦੀ ਇਹ ਹਾਂ ਦਾ ਨਾਰਾ ਨਹੀਂ ਮਾਰਦੇ ਕਿ ਆਪ ਖੜ ਕੇ ਫੈਕਟਰੀ ਦੇ ਬਾਹਰ ਕਿ ਪਹਿਲੇ ਪੰਜਾਬੀ ਮੁੰਡਿਆਂ ਦੀ ਇੰਟਰਵਿਊ ਕਰਾਓ, ਪਹਿਲੇ ਸਾਡੇ ਯੂਥ ਦੀ ਇੰਟਰਵਿਊ ਹੋਵੇ। ਬੰਧਨ ਕੋਟਾ ਕਿ 90% ਕਿਸੇ ਵੀ ਫੈਕਟਰੀ 'ਚ ਗੈਰ ਪੰਜਾਬੀ ਮਿਲਿਆ, ਹਾਂ 10% ਤੁਸੀਂ ਰੱਖ ਲਓ, 90% ਤੁਹਾਨੂੰ ਸਾਡੇ ਸੂਬੇ ਦੇ ਰੱਖਣੇ ਪੈਣਗੇ।
ਇਹੀ ਤਾਂ ਦੇਖਣਾ ਹੋਵੇਗਾ ਸਰਬਜੀਤ ਜੀ ਵੀ ਕਿਹੜਾ MP ਹੁਣੇ ਆਵਾਜ਼ ਉਠਾਉਂਦਾ।
ਕਿਸੇ ਨੇ ਇਹ ਪਤਾ ਕੀ ਹੈ ਪ੍ਰਦੀਪ, ਇਹ ਸਾਰੇ ਚੁਣਾਵੀ ਗੱਲਾਂ ਨੇ ਇਹਨਾਂ ਦੀਆਂ,
ਬਾਅਦ ਚੋਂ ਭੁੱਲ ਜਾਣਗੇ।
ਇਹਨਾਂ ਨੇ ਅੱਧੇ ਘੰਟੇ ਬਾਅਦ ਅਗਲੀ ਰੈਲੀ ਤੱਕ ਹੀ ਭੁੱਲ ਜਾਣਾ ਕਿ ਬੋਲਿਆ ਕੀ ਸੀ ਅਸੀਂ ਉਸ ਰੈਲੀ 'ਚ। ਕਿਉਂ? ਕਿਉਂਕਿ ਉਹ ਬਿਆਨ ਹੁੰਦੇ ਨੇ ਜਿਹੜੇ ਮੂਵਮੈਂਟ ਦੇ ਵਿੱਚ ਕਹਿ ਦਿੱਤੇ ਜਾਂਦੇ ਨੇ, ਪਰ ਉਹ ਮੂਵਮੈਂਟ ਦਾ ਕੋਈ ਸਿਰ ਪੈਰ ਨਹੀਂ ਹੁੰਦਾ ਬਿਆਨ ਦਾ।
ਅੱਛਾ, ਅਮਰਿੰਦਰ ਰਾਜਾ ਵੜਿੰਗ ਲੁਧਿਆਣਾ ਤੋਂ ਚੋਣ ਲੜ ਰਹੇ ਨੇ।
ਹਾਂਜੀ।
ਉਹਨਾਂ ਨੇ ਵੀ ਸੁਖਪਾਲ ਖਹਿਰਾ ਦੇ ਬਿਆਨ ਦਾ ਕੋਈ ਸਾਥ ਨਹੀਂ ਦਿੱਤਾ। ਉਹ ਕਹਿੰਦੇ ਵੀ ਮੈਂ ਇਸ ਬਿਆਨ ਤੋਂ ਸਹਿਮਤ ਨਹੀਂ ਹਾਂ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਉਹ ਜਾਣਦੇ ਨੇ ਵੀ ਲੁਧਿਆਣਾ ਦੇ ਵਿੱਚ ਪ੍ਰਵਾਸੀ ਬਹੁਤ ਨੇ।
ਬਹੁਤ ਨੇ, ਔਰ ਉੱਥੇ ਸਭ ਤੋਂ ਜ਼ਿਆਦਾ ਵੋਟ ਬੈਂਕ ਵੀ ਪ੍ਰਵਾਸੀਆਂ ਦਾ ਹੀ ਹੈ।
ਜੀ।
ਦੂਜੀ ਗੱਲ, ਉਹ ਰਾਜਾ ਵੜਿੰਗ ਦਾ ਇੱਕ ਮੈਟਰ ਸੀਗਾ, ਉਸ ਤੇ ਮੇਰੇ ਖਿਆਲ ਹਾਲੇ ਤੱਕ ਕੋਈ ਵੀ ਨਹੀਂ ਬੋਲਿਆ।
ਕਿਸ ਮੈਟਰ ਦੀ ਗੱਲ?
ਸਿਆਸੀ ਲੀਡਰ, ਮੈਂ ਉਹੀ ਦੱਸਣ ਲੱਗਿਆ ਉਹ ਜਿਹੜੀਆਂ ਰਾਜਸਥਾਨ ਤੋਂ ਬੋਡੀਆਂ ਲੱਗ ਕੇ ਆਈਆਂ ਸੀਗੀਆਂ, ਪੰਜਾਬ ਤੋਂ ਬੱਸਾਂ ਗਈਆਂ ਸੀਗੀਆਂ ਤੇ ਉੱਥੇ ਬੋਡੀਆਂ ਲੱਗ ਕੇ ਆਈਆਂ ਸੀਗੀਆਂ ਉਹ ਅੱਜ ਇਸ ਵਾਰ ਕੋਈ ਮੁੱਦਾ ਹੀ ਨਹੀਂ ਬਣਾਇਆ ਕਿਸੇ ਨੇ ਉਹ।
ਜੀ। ਜੀ, ਨਹੀਂ, ਉਹ ਮੇਰੇ ਖਿਆਲ ਨਾਲ ਤਾਂ ਕਿਸੇ ਨੇ ਤੋਹਮਤ 'ਚ ਵੀ ਸ਼ਾਮਿਲ ਨਹੀਂ ਕੀਤੀ,
ਹਨਾ, ਉਹ ਭੁੱਲ ਗਏ, ਇੱਕ ਪਿਛਲੀ ਵਾਰ ਜਦ ਵਿਧਾਨ ਸਭਾ ਦੇ ਇਲੈਕਸ਼ਨ ਸੀਗੇ ਤੇ ਉਹ ਪਜਾਮੇ ਵਾਲੇ ਬਿੱਲ, ਕੁੜਤੇ ਪਜਾਮੇ ਵਾਲੇ ਬਿੱਲ ਮਤਲਬ ਇਹ ਚੀਜ਼ਾਂ ਇਸ ਵਾਰ ਗਾਇਬ ਨੇ।
ਭੁੱਲ ਗਏ ਨੇ ਲੋਕ।
ਫਨੀ ਮੂਮੈਂਟਸ ਇਹਨੂੰ ਕਹਿ ਸਕਦੇ ਹਾਂ, ਪੋਲੀਟੀਕਲ ਫਨੀ ਮੂਮੈਂਟਸ।
ਸੁਖਬੀਰ ਬਾਦਲ ਨੇ ਕਿਹਾ ਸੀਗਾ, ਕਹਿੰਦਾ ਵੀ ਮਤਲਬ ਮੀਮ ਇੱਕ ਜਾਰੀ ਹੋਇਆ, ਕਹਿੰਦੇ ਮਾੜੇ ਕੰਮ ਬਹੁਤ ਕੀਤੇ ਆ ਪਰ ਅੱਜ ਤੱਕ ਕਿਸੇ ਦਰਜੀ ਦੇ ਪੈਸੇ ਨਹੀਂ ਨੱਪੇ।
ਤੇ ਨਹੀਂ, ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ 'ਚ ਇੱਕ ਹਲਵਾਈ ਨੇ ਕਿਹਾ ਸੀ ਮੇਰੇ ਲੱਡੂਆਂ ਦੇ ਪੈਸੇ ਦਵਾ ਦਿਓ।
ਪੈਸੇ ਦੋ, ਬਿਲਕੁਲ।
ਤੇ ਮਤਲਬ ਦੇਖੋ ਤੁਸੀਂ, ਇਹ ਫਨੀ ਮੂਮੈਂਟਸ ਵਿੱਚ ਵਿੱਚ ਪਿਛਲੀ ਵਾਰ ਬਹੁਤ ਸੀਗੀਆਂ, ਮਿਸਿੰਗ ਨੇ ਇਸ ਵਾਰ।
ਮਿਸਿੰਗ ਨੇ, ਪਰ ਚਰਨਜੀਤ ਚੰਨੀ ਦੇ ਉਹੀ ਰੂਪ ਵੇਖਣ ਨੂੰ ਮਿਲ ਰਹੇ ਨੇ ਹੁਣ, ਕਿਤੇ ਬੈਡਮਿੰਟਨ ਖੇਡ ਰਹੇ ਨੇ।
ਚੰਨੀ ਸਾਹਿਬ ਤਾਂ ਬਹੁਤ ਹੀ ਫਨੀ ਮੂਮੈਂਟ 'ਚ ਇਲੈਕਸ਼ਨ ਲੈਂਦੇ ਨੇ।
ਹਾਂ,
ਉਹ ਮੈਂ ਦੇਖਿਆ ਟੈਨਸ਼ਨ ਨਹੀਂ ਲੈਂਦੇ ਇਲੈਕਸ਼ਨ ਦੀ।
ਪਰ ਉਹ ਦਿਲ ਜਿੱਤ ਲੈਂਦੇ ਨੇ ਇਹਨਾਂ ਗੱਲਾਂ ਦੇ ਨਾਲ।
ਹਾਂ, ਪਿਛਲੀ ਵਾਰ ਦੇਖੋ ਉਹਨਾਂ ਨੇ ਬੱਕਰੀਆਂ ਦਾ ਵੀ ਦੁੱਧ ਕੱਢਿਆ, ਕਿਸ ਤਰ੍ਹਾਂ ਆਪਣਾ ਮੰਜੇ ਬੰਨੀ ਬੋਨੀ ਦੇ, ਕਿਸ ਤਰ੍ਹਾਂ ਰਜਾਈਆਂ ਭਰੀ ਦੀਆਂ, ਟੋਏ ਚੋਂ ਗਾਂ ਕਢਵਾਈ, ਦੇਖੋ ਕਮਾਲ ਹੋ ਗਈ।
ਟੋਏ ਚੋਂ ਗਾਂ ਕਢਵਾਈ, ਮੁੰਡੇ ਨੂੰ ਨੌਕਰੀ ਦਿੱਤੀ ਜਿਹਨੇ ਗਾਂ ਨੂੰ ਕੱਢਿਆ।
ਕਿ ਉਹਨੂੰ ਕੋਈ ਟੈਕਨੀਕਲ ਨੌਕਰੀ ਦਿੱਤੀ ਕਿ ਗਾਂ ਕੱਢਣ ਦੀ ਨੌਕਰੀ ਦਿੱਤੀ?
ਦੇਖੋ, ਇਹ ਤਾਂ ਸਿਰਫ ਹੁਣ ਉਹਨਾਂ ਉਹੀ ਜਾਣਦੇ ਨੇ ਜਾਂ ਉਹ ਲੜਕਾ ਜਾਣਦਾ।
ਉਹਨਾਂ ਦੇ ਉਹ ਮੁੰਡੇ ਨੂੰ ਪਤਾ ਹੈ। ਇਸ ਵਾਰ ਪ੍ਰਦੀਪ ਵੈਸੇ
ਉਹਨੂੰ ਪੁੱਛਿਆ, ਕਹਿੰਦੇ ਤੂੰ ਕੰਮ ਕੀ ਕਰਦਾ? ਉਹ ਕਹਿੰਦਾ ਜੀ ਕੋਈ ਕੰਮ ਨਹੀਂ ਕਰਦਾ, ਬੇਰੁਜ਼ਗਾਰ ਆ। ਉਹ ਕਹਿੰਦੇ ਲੈ ਫਿਰ ਤੈਨੂੰ ਨੌਕਰੀ ਦਿੱਤੀ।
ਚੰਨੀ ਸਾਹਿਬ ਨੇ ਹੁਣ ਨੌਕਰੀ ਦਿੱਤੀ ਹੈ, ਉਦੋਂ ਦੀ ਗੱਲ ਹੈ, ਸੌਰੀ।
ਨਹੀਂ, ਉਦੋਂ ਦੀ ਗੱਲ ਹੈ ਜੀ।
ਮੈਂ ਇਹੀ ਕਹਿੰਦਾ ਹੁੰਦਾ ਕਿ ਇਹ ਜਿਹੜੀਆਂ ਫਨੀ ਮੂਮੈਂਟਸ ਨੇ ਪ੍ਰਦੀਪ, ਇਹ ਜਿਹੜੀਆਂ ਜਨਤਾ ਨੂੰ ਵੀ ਥੋੜ੍ਹਾ ਜਿਹਾ ਵਿੱਚ ਇੰਟਰਟੇਨ ਕਰਦੀਆਂ ਨੇ, ਥੋੜ੍ਹਾ ਜਿਹਾ ਪੋਲੀਟਿਕਸ ਤੋਂ ਹਟ ਕੇ ਵੀ ਹੁੰਦੀਆਂ ਨੇ।
ਹੂੰ ਹੂੰ ਜੀ।
ਪਰ ਚੰਨੀ ਸਾਹਿਬ ਜਿਹੜੀਆਂ ਇਹ ਮੂਮੈਂਟਸ ਲੈ ਕੇ ਆਉਂਦੇ ਨੇ, ਕਦੀ ਪੱਤੇ ਖੇਡਣੇ, ਕਦੀ ਟਿਊਬਵੈੱਲ 'ਤੇ ਬਹਿ ਜਾਣਾ, ਸਾਗ ਰੋਟੀ ਖਾਣੀ,
ਹੂੰ ਕਦੇ ਗੰਨੇ ਦੀ ਰੇਹੜੀ ਤੇ ਖੜ੍ਹ ਕੇ ਇੰਟਰਵਿਊ ਦੇ ਦੇਣਾ।
ਹਾਂ, ਗੰਨੇ ਦੀ ਰੇਹੜੀ 'ਤੇ ਖੜ੍ਹ ਕੇ ਇੰਟਰਵਿਊ ਦੇ ਦੇਣਾ, ਇਹ ਚੰਨੀ ਸਾਹਿਬ ਹੀ ਕਰ ਸਕਦੇ ਆ ਜੀ, ਇਹ ਹੋਰ ਕਿਸੇ 'ਚ ਇੰਨਾ ਕੈਲੀਬਰ ਨਹੀਂ ਹੈ।
ਬਿਲਕੁਲ। ਅੱਛਾ, ਤੁਸੀਂ ਕਿਹਾ ਕਿ ਐਂਟਰਟੇਨਮੈਂਟ ਦੀ ਕਮੀ ਨਹੀਂ ਹੈ ਜਾਂ ਇਲੈਕਸ਼ਨ ਤੋਂ ਹਟ ਕੇ, ਪਰ ਸ਼ਾਇਦ ਅਲੱਗ ਕਿਸਮ ਦਾ ਐਂਟਰਟੇਨਮੈਂਟ ਕਹਿ ਲਓ ਇਹਨੂੰ, ਜਾਂ ਸਿਆਸੀ ਪਾਰਟੀਆਂ ਦੇ ਵਿੱਚ ਜੋ ਗੱਲਾਂ ਨੇ ਉਹ ਵਧਾ ਚੜ੍ਹਾ ਕੇ ਦੱਸੀਆਂ ਜਾ ਰਹੀਆਂ ਨੇ, ਕਾਫੀ ਕੁਝ ਬਾਹਰ ਆ ਰਿਹਾ। ਸਿਮਰਨਜੀਤ ਸਿੰਘ ਬੈਂਸ ਵੱਲੋਂ ਇੱਕ ਆਡੀਓ ਜਾਰੀ ਕੀਤੀ ਗਈ ਹੈ। ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਰਵਨੀਤ ਬਿੱਟੂ ਹੋਰਾਂ ਖਿਲਾਫ ਕਾਫੀ ਕੁਝ ਕਿਹਾ ਉਹਨਾਂ ਨੇ।
ਹਾਂਜੀ। ਹੂੰ।
ਆਡੀਓ ਬਾਹਰ ਆਉਣ ਤੋਂ ਬਾਅਦ ਰਵਨੀਤ ਬਿੱਟੂ ਤਾਂ ਮੁੱਕਰ ਹੀ ਗਏ।
ਅੱਛਾ ਜੀ,
ਉਹ ਕਹਿੰਦੇ ਮੇਰੀ ਆਡੀਓ ਹੀ ਹੈ ਨਹੀਂ, ਇਹਦੀ ਜਾਂਚ ਕਰਾਓ। ਸਿਮਰਨਜੀਤ ਸਿੰਘ ਬੈਂਸ ਦੀ ਉਸ ਆਡੀਓ ਦੇ ਵਿੱਚ ਕਾਫੀ ਕੁਝ ਸੁਣਨ ਨੂੰ ਮਿਲਦਾ ਆ। ਰਾਜਾ ਵੜਿੰਗ ਜੋ ਨੇ ਉਹ ਬਿਲਕੁਲ ਸਿਮਰਨਜੀਤ ਸਿੰਘ ਬੈਂਸ ਵੱਲ ਹੀ ਨੇ ਹੁਣ, ਕਿਉਂਕਿ ਦੋਨਾਂ ਦੀ ਪਾਰਟੀ ਇੱਕ ਹੋ ਗਈ ਹੈ।
ਸਾਂਝੇ ਹੋ ਗਏ ਨੇ।
ਤਾਂ ਸਿਮਰਨਜੀਤ ਸਿੰਘ ਬੈਂਸ ਇਹ ਕਲੇਮ ਕਰਦੇ ਨੇ ਕਿ ਇਹ ਜੋ ਕਾਲ ਰਿਕਾਰਡਿੰਗ ਹੈ ਉਹ ਇਸ ਲਈ ਹੋਈ ਸੀ ਕਿਉਂਕਿ ਜੋ ਰਵਨੀਤ ਬਿੱਟੂ ਨੇ ਉਹਨਾਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਹੋਣ ਲਈ ਕਹਿ ਰਹੇ ਸੀ ਉਦੋਂ, ਕਿਉਂਕਿ ਉਮੀਦਵਾਰ ਦੇ ਤੌਰ ਤੇ ਤਾਂ ਉਹ ਕਿਸੇ ਪਾਰਟੀ ਦੇ ਵਿੱਚ ਨਹੀਂ ਆਏ।
ਹੂੰ ਹੂੰ ਹੂੰ
ਤੇ ਜਦੋਂ ਇੱਕ ਇੱਕ ਕਰਕੇ ਸਾਰੇ ਉਮੀਦਵਾਰਾਂ ਦੇ ਨਾਮ ਸਾਹਮਣੇ ਆ ਗਏ ਤਾਂ ਇਹ ਪਤਾ ਲੱਗਾ ਕਿ ਸਿਮਰਨਜੀਤ ਸਿੰਘ ਬੈਂਸ ਹੁਣ ਕੀ ਆਜ਼ਾਦ ਲੜਨਗੇ ਜਾਂ ਫਿਰ ਕਿਸੇ ਪਾਰਟੀ 'ਚ ਜਾਣਗੇ। ਤਾਂ ਉਹਨਾਂ ਦਿਨਾਂ ਦੀ ਇਹ ਗੱਲ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੇ ਕਾਫੀ ਕੁਛ ਕਿਹਾ ਪ੍ਰਤਾਪ ਬਾਜਵਾ ਬਾਰੇ, ਰਾਜਾ ਵੜਿੰਗ ਬਾਰੇ।
ਹੂੰ ਹੂੰ
ਉਹ ਆਡੀਓ ਜੇ ਸੁਣੋਗੇ ਤੁਸੀਂ ਉਹ 'ਚ ਬਹੁਤ ਕੁਛ ਹੈ। ਭਾਜਪਾ ਦੇ ਲੀਡਰਾਂ ਬਾਰੇ ਵੀ ਕਿਹਾ ਉਹਨਾਂ ਨੇ। ਉਹ ਕਹਿੰਦੇ ਵੀ ਹੁਣ ਤਾਂ ਹਾਲਾਤ ਇਹ ਹੈ ਵੀ ਕੋਈ ਵੀ ਜਾਲੀ ਪੱਗ ਬੰਨ੍ਹ ਕੇ ਚਲੇ ਜਾਵੇ, ਇਹ ਪਾਰਟੀ 'ਚ ਵਾੜ ਲੈਂਦੇ ਆ।
ਵਾੜ ਲੈਂਦੇ ਆ।
ਤਾਂ ਇੱਥੋਂ ਇੱਕ ਗੱਲ ਤਾਂ ਇਹ ਵੀ ਪਤਾ ਲੱਗਦੀ ਆ ਕਿ ਭਾਜਪਾ ਇਸ ਵੇਲੇ ਐਸੀ ਸਥਿਤੀ ਦੇ ਵਿੱਚ ਹੈ ਕਿ ਪੰਜਾਬੀਆਂ ਤੋਂ ਥੋੜੇ ਡਰੇ ਹੋਏ ਨੇ।
ਬਿਲਕੁਲ।
ਜਾਂ ਤਾਂ ਹੈੱਡ ਆਫਿਸ ਤੋਂ ਉਹਨਾਂ ਨੂੰ ਇਹ ਇੰਸਟਰਕਸ਼ਨਸ ਆਏ ਹੋਏ ਨੇ ਵੀ ਕੋਈ ਵੀ ਪੰਜਾਬੀ ਬੰਦਾ ਪੰਜਾਬ 'ਚ ਜੇ ਪਾਰਟੀ 'ਚ ਆਉਂਦਾ, ਚਾਹੇ ਕਿਹੜੀ ਮਰਜ਼ੀ ਪਾਰਟੀ 'ਚੋਂ ਆਵੇ, ਜੋ ਮਰਜ਼ੀ ਉਹਨੇ ਪਹਿਲਾਂ ਕੀਤਾ ਹੋਵੇ, ਉਹਨੂੰ ਤੁਸੀਂ ਸਤਿਕਾਰ ਦੇ ਨਾਲ ਪਾਰਟੀ 'ਚ ਲੈਣਾ।
ਹੂੰ ਹੂੰ
ਦੂਜੀ ਗੱਲ ਸਰਬਜੀਤ ਜੀ ਇਹ ਕਿ ਇਸ ਪੂਰੀ ਵਾਰਤਾਲਾਪ ਦੇ ਵਿੱਚ ਲੁਧਿਆਣੇ ਦੇ ਲੋਕਾਂ ਦੀ ਕੋਈ ਗੱਲ ਨਹੀਂ ਹੋਈ।
ਲੁਧਿਆਣਾ ਦੇ ਲੋਕ ਮਾਈਨਸ ਹੋ ਗਏ ਵਿੱਚੋਂ ਸਾਰੀ ਉਹਦੇ ਵਿੱਚੋਂ।
ਅਕਸਰ ਲੋਕ ਇਹ ਕਲੇਮ ਕਰਦੇ ਆ ਕਿ ਮੈਂ ਤਾਂ ਜੀ ਲੋਕਾਂ ਦੀ ਭਲਾਈ ਦੇ ਲਈ ਦੂਜੀ ਪਾਰਟੀ 'ਚ ਗਿਆ, ਮੇਰਾ ਪਰਸਨਲ ਹਿੱਤ ਕੋਈ ਨਹੀਂ, ਮੈਂ ਆਪਣੇ ਨਿੱਜੀ ਹਿੱਤ ਦੇ ਲਈ ਨਹੀਂ ਪਾਰਟੀ ਛੱਡ ਕੇ ਗਿਆ, ਮੇਰੇ ਸਿਧਾਂਤਾਂ ਦੀ ਲੜਾਈ ਸੀ, ਇਹ ਲੋਕਾਂ ਦੀ ਲੜਾਈ ਸੀ, ਮੈਂ ਤਾਂ ਗਿਆ। ਪਰ ਉਸ ਵਾਰਤਾਲਾਪ ਦੇ ਵਿੱਚ ਲੋਕਾਂ ਦੀ ਗੱਲ ਤਾਂ ਕਿਤੇ ਵੀ ਨਹੀਂ ਆਈ।
ਕਿਹੜੇ ਸਿਧਾਂਤ, ਕਿਹੜੇ ਲੋਕ, ਕਿਹੜੇ ਲੋਕ ਭਲਾਈ ਵਾਸਤੇ ਗਏ?
ਹੂੰ
ਇੰਨੇ ਇੰਨੇ ਸਾਲ ਇਹ ਇੱਕ ਪਾਰਟੀਆਂ 'ਚ ਰਹਿੰਦੇ ਨੇ ਕਿ ਉਦੋਂ ਫਿਰ ਇਹ ਲੋਕ ਭਲਾਈ ਕਰ ਸਕੇ?
ਜੀ। ਹੂੰ ਹੂੰ
ਉਦੋਂ ਸਿਧਾਂਤ ਕਿੱਥੇ ਸੀਗੇ? ਹਾਲ ਤਾਂ ਉਦੋਂ ਵੀ ਇਹੀ ਸੀ, ਹਾਲ ਹੁਣ ਵੀ ਇਹੀ ਹੈ, ਹਾਲ ਅੱਗੇ ਵੀ ਇਹੀ ਰਹਿਣਾ।
ਹੂੰ ਜੀ।
ਇਹਨਾਂ ਨੇ ਸਿਰਫ ਪਾਰਟੀਆਂ ਬਦਲਦੇ ਰਹਿਣਾ, ਹੋਰ ਕੁਝ ਨਹੀਂ ਹੈ।
ਹੂੰ
ਜੇ ਇਸ ਪਾਰਟੀ 'ਚ ਬੈਠੇ ਹਾਂ ਤਾਂ ਵੀ ਅਸੀਂ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ, ਪਰ ਕਰਦੇ ਕਦੀ ਨਹੀਂ।
ਜੀ।
ਜੇ ਇਹਨਾਂ ਦੀ ਵੀ ਪਾਰਟੀ ਵੀ ਹੋਵੇ ਸਰਕਾਰ ਵਿੱਚ, ਹੁਣ ਇਹ ਦੂਸਰੀ ਪਾਰਟੀ 'ਚ ਚਲੇ ਗਏ ਨੇ।
ਹੂੰ
ਇਸ ਕਰਕੇ ਇਹ ਨਾ ਪ੍ਰਦੀਪ ਜੀ, ਇਹਨਾਂ ਦੇ ਕੋਈ ਪੈਰ ਨਹੀਂ ਹੈ।
ਪਰ ਇਹਦਾ ਫਾਇਦਾ ਜੋ ਇਹ ਲੜਾਈ ਹੋ ਰਹੀ ਹੈ, ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਰਾਜਾ ਵੜਿੰਗ ਜ਼ਰੂਰ ਲੈ ਸਕਦੇ ਆ।
ਦੇਖੋ, ਰਾਜਾ ਵੜਿੰਗ ਦਾ ਤਾਂ ਹੁਣ ਸਭ ਤੋਂ ਮੇਜਰ ਚੈਲੰਜ ਇਹੀ ਹੈ ਕਿ ਲੁਧਿਆਣੇ ਵਾਲੇ ਕੀ ਟਰਸਟ ਕਰਨਗੇ ਕਿ ਨਹੀਂ ਕਰਨਗੇ।
ਭਾਈ ਸਵੇਰੇ ਸਵੇਰੇ ਉੱਠ ਕੇ ਜਾਂਦੇ ਨੇ ਸੈਰ ਤੇ, ਲੋਕਾਂ ਦੇ ਨਾਲ ਮਿਲਦੇ ਨੇ, ਰੇਹੜੀ ਵਾਲਿਆਂ ਨਾਲ ਗੱਲਾਂ ਮਾਰਦੇ ਨੇ, ਚਾਹ ਵਾਲਿਆਂ ਕੋਲ ਚਾਹ ਪੀਂਦੇ ਨੇ।
ਬਿਲਕੁਲ।
ਹੋਰ ਇਦੋਂ ਵੱਧ ਮਿਹਨਤ ਬੰਦਾ ਕੀ ਕਰ ਲਵੇ? ਰਾਤ ਨੂੰ ਦੇਰ ਰਾਤ ਬਾਅਦ ਵਾਪਸ ਆਉਂਦੇ ਨੇ।
ਅੱਜ ਤੋਂ ਸਾਲ ਪਹਿਲੇ ਜਾਂ 2 ਸਾਲ ਪਹਿਲੇ ਜਦ ਰਾਜਾ ਵੜਿੰਗ ਜੀ ਦੀ ਸਰਕਾਰ ਸੀਗੀ, ਉਦੋਂ ਕਿੰਨੀ ਵਾਰ ਉਹ ਪਾਰਕ ਗਏ, ਕਿੰਨੀ ਵਾਰ ਗੁਰਦੁਆਰੇ ਉਹਨਾਂ ਨੇ ਝਾੜੂ ਪੋਚੇ ਕੀਤੇ ਗੁਰੂ ਘਰਾਂ 'ਚ, ਤੇ ਕਿੰਨੀ ਵਾਰ ਉਹ ਰੇਹੜੀਆਂ ਵਾਲੇ ਕੋਲ ਖੜ੍ਹੇ।
ਹੂੰ ਹੂੰ ਜੀ।
ਉਦੋਂ ਤਾਂ ਉਹ ਰੇਹੜੀ ਵਾਲੇ ਨੂੰ ਨੇੜੇ ਨਹੀਂ ਲੱਗਣ ਦਿੰਦੇ।
ਹੂੰ ਹੂੰ
ਔਰ ਮਜ਼ੇਦਾਰ ਗੱਲ ਇੱਕ ਹੈ, ਨਵੀਂ ਡਿਫੈਂਡਰ ਗੱਡੀ ਕਢਾਈ ਹੈ ਕਰੋੜ ਰੁਪਏ ਦੀ, ਉਹਦੇ 'ਚ ਜਾ ਕੇ ਗਰੀਬਾਂ ਕੋਲ ਵੋਟ ਮੰਗਣ ਜਾਂਦੇ ਆ, ਜਿਹੜੇ ਗਰੀਬਾਂ ਕੋਲ ਸਕੂਟਰ ਵੀ ਨਹੀਂ ਟੁੱਟਿਆ ਹੈਗਾ।
ਅੱਛਾ ਜੀ। ਹੂੰ ਹੂੰ
ਮਤਲਬ ਇਹ ਵੀ ਦੇਖੋ, ਰਾਜਨੇਤਾ ਜਿਹੜਾ ਆਪਣਾ ਗੱਡੀਆਂ ਦਾ ਕਾਫਲਾ ਲੈ ਕੇ ਚੱਲਦੇ ਨੇ, ਮਹਿੰਗੀ ਤੋਂ ਮਹਿੰਗੀ ਗੱਡੀਆਂ ਦਾ, ਜਾਂਦੇ ਤਾਂ ਉਹੀ ਲੋਕਾਂ ਕੋਲ ਜਿਹੜੇ ਵਿਚਾਰੇ ਗਰੀਬੀ 'ਚ ਨੇ।
ਹੂੰ ਜੀ।
ਇਹ ਤਾਂ ਮਜ਼ਾਕ, ਇੱਕ ਭੱਦਾ ਮਜ਼ਾਕ ਹੈ।
ਇਹਦੇ ਨਾਲ ਉਹਨਾਂ ਦਾ ਕੀ ਫਾਇਦਾ? ਜਿਹੜੀ ਮਰਜ਼ੀ ਗੱਡੀ ਲੈ ਜਾਣ।
ਉਹਨਾਂ ਦਾ ਕੀ ਫਾਇਦਾ?
ਤੁਸੀਂ ਡਿਫੈਂਡਰ ਗੱਡੀ ਲਈ ਹੈ, ਉਹਦੇ ਨਾਲ ਜੇ ਮੈਂ ਵੋਟਰ ਹਾਂ ਮੈਨੂੰ ਤਾਂ ਕੋਈ ਲਾਭ ਨਹੀਂ ਹੋਇਆ, ਗੱਡੀ ਤਾਂ ਤੁਸੀਂ ਲਈ ਹੈ, ਕਮਾਈ ਤਾਂ ਤੁਹਾਡੀ ਵਧੀ ਹੈ।
ਕਮਾਈ ਤਾਂ ਤੁਹਾਡੀ ਵਧੀ ਕਿ ਤੁਸੀਂ ਕਰੋੜ ਰੁਪਏ ਦੀ ਗੱਡੀ ਲੈ ਲਿੱਤੀ, ਮੇਰੇ ਘਰ ਦਾ ਰਾਸ਼ਨ ਵੀ ਤੁਸੀਂ ਫ੍ਰੀ ਪਾਉਣ ਦੀ ਗੱਲ ਕਰਕੇ ਜਾ ਰਹੇ ਹੋ ਕਰੋੜ ਰੁਪਏ ਦੀ ਗੱਡੀ 'ਚ।
ਬਿਲਕੁਲ ਬਿਲਕੁਲ।
ਸੋਚਣ ਦੀ ਗੱਲ ਤਾਂ ਇਹ ਹੈ।
ਅੱਛਾ, ਇਹੀ ਗੱਲ ਹੈ ਸਰਬਜੀਤ ਜੀ, ਹੁਣ ਆਪਾਂ ਕਹਿ ਦਿੰਦੇ ਹਾਂ ਕਿ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈ, ਪਰ ਲੁਧਿਆਣਾ ਦੇ ਮੁੱਦੇ ਬਹੁਤ ਵੱਡੇ ਨੇ।
ਦੇਖੋ,
ਪੋਲਿਊਸ਼ਨ ਦੇ ਵਿੱਚ ਨੰਬਰ 1 ਹੈ।
ਬਿਲਕੁਲ ਜੀ,
ਉੱਥੇ ਬੁੱਢਾ ਨਾਲਾ ਸੀ ਜਿਹੜਾ ਹੁਣ ਗੰਦਾ ਨਾਲਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਜਾਣਿਆ ਜਾਂਦਾ।
ਉਹਦੀ ਸਫਾਈ ਦੇ ਮਸਲੇ, ਉਹਦੇ ਤੇ ਬਹੁਤ ਸਿਆਸਤ ਹੋ ਗਈ ਹੈ।
ਪਰ ਪ੍ਰਦੀਪ, ਇੱਕ ਗੱਲ ਇਹਦੇ 'ਚ ਮੈਂ ਹੋਰ ਕਵਾਂਗਾ ਕਿ ਰਾਜਾ ਵੜਿੰਗ ਦਾ ਜਿੱਥੋਂ ਆਏ ਨੇ ਗਿੱਦੜਬਾਹਾ ਤੋਂ, ਲੁਧਿਆਣਾ ਦੀ ਜਨਤਾ ਨੇ ਉੱਥੇ ਦਾ ਫੀਡਬੈਕ ਲਿੱਤਾ ਕਿ ਉੱਥੇ ਇਹਨਾਂ ਨੇ ਕੀ ਕੀਤਾ,
ਜੀ, ਸ਼ਾਇਦ ਲਈ ਰਹੇ ਹੋਣਗੇ।
ਕਿ ਉੱਥੇ ਅੱਜ ਤੱਕ ਇਹਨਾਂ ਨੇ ਕੀ ਕੰਮ ਕਰਾਏ ਲੋਕਾਂ ਦੇ।
ਦੇਖੋ, ਰਾਜਾ ਵੜਿੰਗ ਆਪ ਦੱਸਣ ਨਾ ਦੱਸਣ, ਇਹ ਦੱਸਣ ਦਾ ਕੰਮ ਰਵਨੀਤ ਬਿੱਟੂ ਬਖੂਬੀ ਕਰਨਗੇ।
ਹਾਂ, ਉਹ ਤਾਂ ਦੋ ਦੋ ਹੱਥੀ ਜਿਹਨੂੰ ਕਹਿੰਦੇ ਗੁਣਗਾਨ ਕਰ ਰਹੇ ਨੇ ਕਿ ਵੀ ਮੈਂ ਤੁਹਾਡੀਆਂ ਪਰਤਾਂ ਖੋਲ੍ਹਦਾ ਵਾਂ।
ਹਾਂ,
ਇਸ ਵਾਰ ਵੈਸੇ ਪ੍ਰਦੀਪ, ਭਾਰਤ ਭੂਸ਼ਣ ਆਸ਼ੂ ਵੀ ਸ਼ਾਂਤ ਨੇ।
ਆਸ਼ੂ ਸ਼ਾਂਤ ਨੇ, ਪਰ ਰਵਨੀਤ ਬਿੱਟੂ ਨੇ ਆਸ਼ੂ ਦਾ ਨਾਮ ਵੀ ਲਿਆ ਆਡੀਓ 'ਚ।
ਅੱਛਾ,
ਆਡੀਓ ਜੇ ਤੁਸੀਂ ਸੁਣੋ ਨਾ, ਉਹਨਾਂ ਨੇ ਆਸ਼ੂ ਦਾ ਨਾਮ ਵੀ ਲਿਆ।
ਕਿ ਉਹ ਵੀ ਬੀਜੇਪੀ 'ਚ ਆਉਣਾ ਚਾਹੁੰਦੇ ਸੀਗੇ?
ਨਹੀਂ, ਉਹ ਇਸ ਪੱਖੋਂ ਲਿਆ ਵੀ ਇਹ ਬਹੁਤ ਹੀ, ਮੈਨੂੰ ਹੁਣ ਢੁਕਵਾਂ ਸ਼ਬਦ ਨਹੀਂ ਮਿਲ ਰਿਹਾ, ਸੈਲਫਿਸ਼ ਕਿਸਮ ਦੇ ਲੋਕਾਂ ਦੇ ਵਿੱਚੋਂ ਉਹਨਾਂ ਨੇ ਨਾਂ ਲਿਆ ਕਿ ਪ੍ਰਤਾਪ ਬਾਜਵਾ ਹੋ ਗਏ, ਰਾਜਾ ਵੜਿੰਗ ਹੋ ਗਏ, ਆਸ਼ੂ ਹੋ ਗਏ, ਭਾਰਤ ਭੂਸ਼ਣ ਆਸ਼ੂ, ਵੀ ਆਪਣਾ ਹੀ ਵੇਖਦੇ ਆ।
ਹੂੰ ਹੂੰ ਤੇ ਜਦ ਇਹ ਇਕੱਠੇ ਹੁੰਦੇ ਸੀ ਪੱਕੀ ਯਾਰੀ ਸੀ
ਇੱਕ ਦੂਜੇ ਲਈ ਸਟੈਂਡ ਵੀ ਲੈਂਦੇ ਰਹੇ ਨੇ।
ਇੱਕ ਦੂਜੇ ਲਈ। ਜਦ ਆਸ਼ੂ ਗ੍ਰਿਫਤਾਰ ਹੋਏ ਸੀਗੇ, ਰਵਨੀਤ ਬਿੱਟੂ ਨੇ ਰੋਟੀ ਤੱਕ ਨਹੀਂ ਖਾਧੀ ਸੀ।
ਜੀ
ਅੱਜ ਤਾਂ ਇਹ ਕੁੜਤੇ ਪਾੜ ਪਾੜ ਕੇ ਲੜਦੇ ਰਹੇ ਪੁਲਿਸ ਵਾਲਿਆਂ ਨਾਲ ਆਸ਼ੂ ਪਿੱਛੇ ਕਿ ਵਾਰੰਟ ਦਿਖਾਓ, ਇਹ ਦਿਖਾਓ, ਉਹ ਦਿਖਾਓ।
ਬਿਲਕੁਲ। ਬਿਲਕੁਲ। ਹੂੰ ਹੂੰ
ਤੇ ਅੱਜ ਫਿਰ ਕੀ ਇੱਕਦਮ ਚੇਂਜ ਹੋ ਗਿਆ ਦੋਸਤ?
ਪਾਰਟੀ ਚੇਂਜ ਹੋ ਗਈ ਅਸਲ 'ਚ।
ਮਤਲਬ ਇਹਨਾਂ ਦਾ ਆਪਣੇ ਦੋਸਤਾਂ ਦੇ ਪ੍ਰਤੀ ਨਹੀਂ ਸਟੈਂਡ ਰਹਿੰਦਾ ਪਾਰਟੀ ਬਦਲਣ ਨਾਲ, ਤੇ ਜਨਤਾ ਨਾਲ ਕੀ ਸਟੈਂਡ ਰਹੇਗਾ?
ਇਹ ਤਾਂ ਹੁਣ ਜਨਤਾ ਨੇ ਦੇਖਣਾ ਹੈ।
ਜਨਤਾ ਨਾਲ ਕੀ ਸਟੈਂਡ ਰਹੇਗਾ ਜਾਂ ਦੋਸਤਾਂ ਨਾਲ ਹੀ ਸਟੈਂਡ ਨਹੀਂ ਹੈਗਾ?
ਬਿਲਕੁਲ, ਇਸੇ ਲਈ ਤਾਂ ਆਪਾਂ ਚਰਚਾ ਕਰ ਰਹੇ ਹਾਂ।
ਕਿ ਦੇਖੋ ਕਮਾਲ ਹੈ ਕਿ ਪਾਰਟੀ ਬਦਲੀ ਤੇ ਦੋਸਤ ਵੀ ਬਦਲ ਗਏ।
ਹੂੰ
ਇਹ ਤਾਂ ਕੱਪੜਿਆਂ ਵਾਂਗੂ ਪਾਰਟੀ ਬਦਲਦੇ ਨੇ, ਸਵੇਰੇ ਕੋਈ, ਦੁਪਹਿਰੇ ਕੋਈ, ਸ਼ਾਮੀ ਕੋਈ।
ਹੂੰ ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਕੀ ਹੋਵੇਗੀ ਸਰਬਜੀਤ ਜੀ?
ਤਸਵੀਰ ਦੇਖੋ ਪ੍ਰਦੀਪ ਜੀ, ਬਹੁਤ ਬਿਲਕੁਲ।
ਪ੍ਰਧਾਨ ਮੰਤਰੀ ਨੇ ਆਉਣਾ। ਅੱਗੇ ਜਦੋਂ ਪ੍ਰਧਾਨ ਮੰਤਰੀ ਆਉਂਦੇ ਸੀ ਸਟੇਜ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਸਾਹਿਬ ਨਾਲ ਹੁੰਦੇ ਸੀ, ਹਰਸਿਮਰਤ ਕੌਰ ਬਾਦਲ ਨਾਲ ਹੁੰਦੇ ਸੀ।
ਬਾਦਲ ਸਾਹਿਬ ਨਾਲ ਹੁੰਦੇ ਸੀ। ਬਿਲਕੁਲ ਜੀ,
ਐਤਕੀ ਜਦੋਂ ਆਉਣਾ, ਐਤਕੀ ਮਹਾਰਾਣੀ ਪ੍ਰਨੀਤ ਕੌਰ ਹੋਣਗੇ,
ਸਾਰੇ ਚਿਹਰੇ ਬਦਲੇ ਹੋਏ ਨੇ।
ਸੁਸ਼ੀਲ ਕੁਮਾਰ ਰਿੰਕੂ ਹੋਣਗੇ, ਹੋ ਸਕਦਾ ਕੈਪਟਨ ਅਮਰਿੰਦਰ ਸਿੰਘ ਵੀ ਹੋਣ, ਕਿਉਂਕਿ ਸੀਨੀਅਰ ਦੇ ਵਿੱਚ ਤਾਂ ਉਹੀ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤਾਂ ਜਿੱਥੇ ਭਾਜਪਾ ਦੇ ਨਾਲ ਪਹਿਲਾਂ ਅਕਾਲੀ ਦਲ ਵੇਖਦਾ ਸੀ, ਹੁਣ ਲੋਕਾਂ ਨੂੰ ਇਹ ਵੀ ਭੁਲੇਖਾ ਪੈ ਸਕਦਾ ਕਿ ਵੀ ਕਿਤੇ ਕਾਂਗਰਸ ਵਾਲੇ ਤੇ ਭਾਜਪਾ ਵਾਲੇ ਇਕੱਠੇ ਤਾਂ ਨਹੀਂ ਹੋ ਗਏ।
ਇਕੱਠੇ ਤਾਂ ਨਹੀਂ ਹੋਣਗੇ। ਇਹ ਬੜਾ ਵੱਡਾ ਭੁਲੇਖਾ ਪੈ ਸਕਦਾ ਹੈ ਕਿ ਸ਼ਾਇਦ ਪ੍ਰਧਾਨ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਰੈਲੀ 'ਚ ਆਏ ਨੇ, ਕਿਉਂਕਿ ਹਾਲੀ ਚਿਹਰਾ ਜਿਹੜਾ ਉਹ ਕਾਂਗਰਸ ਨਾਲ ਹੀ ਉਹਨਾਂ ਦਾ ਜੁੜਿਆ ਹੋਇਆ ਦੇਖਿਆ ਜਾਂਦਾ ਹੈ।
ਜੀ, ਬਿਲਕੁਲ।
ਪਿੱਛੇ ਜਿਹੇ ਪਟਿਆਲੇ ਮੈਂ ਇੱਕ ਦੇਖ ਰਿਹਾ ਸੀਗਾ, ਵੀਡੀਓ ਆ ਰਹੀ ਸੀ, ਤੇ ਇੱਕ ਲੇਡੀ ਬੀਜੇਪੀ ਦੇ ਝੰਡਾ ਫਹਿਰਾ ਰਹੀ ਸੀ ਮਹਾਰਾਣੀ ਪ੍ਰਨੀਤ ਕੌਰ ਦੀ ਰੈਲੀ 'ਚ, ਪਰ ਉਹ ਕਹਿ ਰਹੀ ਸੀ ਵੋਟ ਕਾਂਗਰਸ ਨੂੰ ਹੀ ਪਾਉਣਾ ਹੈ।
ਜੀ। ਜੀ,
ਉਹ ਭੁੱਲ ਗਏ ਸੀਗੇ।
ਲੋਕ ਕੰਫਿਊਜ਼ ਨੇ,
ਲੋਕ ਕਨਫਿਊਜ਼ ਨੇ। ਇਹ ਕਨਫਿਊਜ਼ਨ ਬਹੁਤ ਵੱਡਾ ਬੈਕਫਾਇਰ ਵੀ ਮਾਰ ਸਕਦਾ
ਮਾਰ ਸਕਦਾ
ਕਿ ਬਈ ਕਿਧਰੇ
ਗਲਤੀ ਨਾਲ ਬਟਨ ਦੂਜਾ ਨਾ ਦੱਬਿਆ ਜਾਵੇ।
ਦੂਜਾ ਨਾ ਦੱਬਿਆ ਜਾਵੇ।
ਤਾਂ ਬਿਲਕੁਲ ਇਹ ਸਥਿਤੀ ਹੈ ਪੰਜਾਬ ਦੀ ਸਿਆਸਤ ਦੀ। ਤਾਂ ਉਮੀਦ ਕਰਦੇ ਹਾਂ ਕਿ ਜੋ ਚਰਚਾ ਅਸੀਂ ਸੁਣੀ ਹੈ, ਅਸੀਂ ਜੋ ਕਹਿਣਾ ਚਾਹ ਰਹੇ ਸੀ, ਜੋ ਗੱਲ ਤੁਹਾਡੇ ਤੱਕ ਪਹੁੰਚਾਉਣਾ ਚਾਹ ਰਹੇ ਸੀ, ਹਾਸੇ ਖੇਡੇ 'ਚ ਚਾਹੇ ਅਸੀਂ ਗੱਲ ਕੀਤੀ, ਤੁਹਾਡੇ ਤੱਕ ਪਹੁੰਚੀ ਜ਼ਰੂਰ ਹੋਣੀ ਹੈ। ਸੋ ਜਲਦ ਹਾਜ਼ਰ ਹੋਵਾਂਗੇ ਅਗਲੇ ਪ੍ਰੋਗਰਾਮ ਦੇ ਨਾਲ, ਨਵੇਂ ਐਪੀਸੋਡ ਦੇ ਨਾਲ, ਨਵੇਂ ਮੁੱਦਿਆਂ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal, ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।